ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਖੜੇ ਆ ਆਪਾਂ ਰੋਪੜ ਜ਼ਿਲ੍ਹੇ ਦੇ ਵਿੱਚ। ਇੱਥੇ ਹਨਾ ਆਪਾਂ ਸੋਆਬੀਨ ਦੀ ਫਸਲ ਆ ਜਿਹੜੀ ਐਮਪੀ, ਗੁਜਰਾਤ, ਮਹਾਰਾਸ਼ਟਰ ਦੇ ਵਿੱਚ ਨਾ ਬਹੁਤ ਦੇਖੀ ਆ, ਵੱਢੀ ਬਹੁਤ ਆ। ਐਕਸਪੈਰੀਮੈਂਟ ਤਜਰਬੇ ਇਹਦੇ ਪਰ ਬਹੁਤ ਕਰੇ ਆ ਹਨਾ। ਜਿਵੇਂ ਸੱਠਿਆ ਆਈ ਤੀ, ਸਾਠਿਆ, ਉਹਦਾ ਝੜਦੀ ਬਹੁਤ ਹੁੰਦੀ, ਝਟਕ ਜਾਂਦੀ ਸੀ ਹਨਾ ਆਪਣੇ ਉਹਦੇ ਨਾਲੇ ਵੀ। ਬਹੁਤ ਐਕਸਪੈਰੀਮੈਂਟ ਕਰੇ ਆ ਤੇ ਪਰ ਅੱਜ ਆਪਣੇ ਪੰਜਾਬ ਦੇ ਵਿੱਚ ਹਨਾ ਕਹਿ ਦਿੰਦੇ ਆ ਆਪਾਂ, ਅਸੀਂ ਕਈ ਬੰਦਿਆਂ ਨੂੰ ਹਨਾ ਕਹਿਣਾ ਯਾਰ ਵੀ ਯਾਰ ਆਪਾਂ ਝੋਨੇ ਦੇ ਵਿੱਚ ਉਲਝੇ ਹੋਏ ਆ। ਜਿਵੇਂ ਹੁਣ ਸਰਕਾਰਾਂ ਵੀ ਤੁਹਾਨੂੰ ਪਤਾ ਝੋਨੇ ਦੇ ਬਈ ਐਤਕੀ ਕਿੰਨੀ ਖਰੀਦ ਨੂੰ ਵੀ ਦਿੱਕਤ ਆਈ ਹਨਾ, ਕਈ ਵਾਰ ਲਾਈਟ ਨੂੰ ਹਰੇਕ ਬੰਦੇ ਝੋਨਾ ਧਰਨੇ ਲਾ ਲਾ ਝੋਨਾ ਸਿਰੇ ਚੜਦਾ ਹੈ। ਪਰ ਅੱਜ ਤੁਹਾਨੂੰ ਸੋਆਬੀਨ ਦਿਖਾਉਂਦੇ ਆ, ਆਹ ਲੱਗੀ ਹੋਈ ਆ ਸੋਆਬੀਨ, ਦੇਖੋ ਇੱਧਰ। ਇਹ ਕੋਈ ਨਾ ਤਾਂ ਮਹਾਰਾਸ਼ਟਰ ਦਾ ਖੇਤ ਆ, ਨਾ ਕੋਈ ਹੈਗਾ ਇਹ ਐਮਪੀ ਦਾ ਖੇਤ, ਇਹ ਖੇਤ ਆ ਪੰਜਾਬ ਦਾ। ਨਾਲੇ ਪਹਿਲਾਂ ਨਿਗਾਹ ਮਾਰੋ, ਇੱਕ ਤਾਂ ਲੱਗੇ ਹੋਏ ਪਪੂਲਰ ਬੂਟੇ ਲੱਗੇ ਹੋਏ ਆ, ਉਹਦੇ ਬਾਅਦ ਬਈ ਇਹ ਸਤਲੁਜ ਦਰਿਆ ਦਾ ਕੰਢਾ ਆਹ, ਥੱਲੇ ਸਤਲੁਜ ਦਰਿਆ ਹੈ, ਘੱਟੋ ਘੱਟ ਵੀ ਬਸ 20 ਕਰਮਾਂ ਤੇ ਆਹ ਤੇਰੇ 2-3 ਕਿੱਲੇ ਟੱਪ ਕੇ ਸਤਲੁਜ ਦਰਿਆ ਹੈ। ਬਾਕੀ ਸੋਆਬੀਨ ਦੀ ਉਹ ਦੇਖੋ, ਲੰਬਾਈ ਦੇਖੋ ਤੁਸੀਂ ਵੀ ਕਿੰਨੀ ਆ। ਐਮਪੀ ਦੇ ਵਿੱਚ ਸੰਤ ਬਾਈ ਐਂ ਡੱਕਾ ਹੁੰਦਾ ਬਸ ਇੰਨਾ ਕੁ।
ਅੱਛਾ।
ਇੰਨਾ ਕੁ ਡੱਕਾ ਹੁੰਦਾ। ਮੈਂ ਕਹਿੰਦਾ ਵੀ ਮਸ਼ੀਨ 80-80, 40-40 ਕਿੱਲੇ ਵੱਢ ਦਿੰਦੀ ਸੋਆਬੀਨ ਦੇ। ਪਰ ਜਿਹੜੀ ਆਹ ਸੋਆਬੀਨ ਦੇਖੀ ਅੱਜ,
ਇਹ ਤਸੱਲੀ ਕਰਾਓ ਮਸ਼ੀਨ ਦੀ।
ਜਿੱਦਣ ਇਹਨੇ ਬੀਜੀ ਆ ਸੰਤ ਨੇ, ਇਹਨੇ ਮੈਨੂੰ ਫੋਨ ਲਾਇਆ। ਹੋਰ ਸੰਤ ਬਾਈ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ ਬਾਈ, ਇਹਨੇ ਨਵੀਂ ਓ ਖੇਤੀ ਦਾ ਹਨਾ, ਜਿਹੜੇ ਕਹਿੰਦੇ ਆ ਨਾ ਵੀ ਬਾਈ ਪੰਜਾਬ ਦੇ ਵਿੱਚ ਹੁੰਦੀ ਨਹੀਂ, ਬਾਕੀ ਆ ਤੁਹਾਡੇ ਸਾਹਮਣੇ ਆ ਬਾਈ, ਇਹ ਰੋਪੜ ਜ਼ਿਲ੍ਹੇ ਦੇ ਵਿੱਚ ਪਿੰਡ। ਸੰਤ, ਕਿਹੜਾ ਪਿੰਡ ਆਪਣਾ ਭਲਾ? ਸੁਰਤਾ ਪਰਮਾਨਾ ਨਾ?
ਸੁਰਤਾਪੁਰਾ। ਜ਼ਮੀਨ ਆਪਣੀ ਇੱਧਰ ਪੈ ਜਾਂਦੀ ਆ ਸਤਲੁਜ ਦਰਿਆ 'ਚ। ਬੂਟੇ ਲਾਏ ਤੇ ਫਿਰ ਅਸੀਂ ਐਤਕੀ ਕ੍ਰਿਸ਼ੀ ਵਿਗਿਆਨ ਵਾਲਿਆਂ ਕੋਲ ਗਏ ਤੇ।
ਅੱਛਾ।
ਉੱਥੇ ਅਸੀਂ ਜਦ ਪੁੱਛਿਆ ਸੋਆਬੀਨ ਦਾ ਬੀਜ, ਉਹ ਕਹਿੰਦੇ ਹੈਗਾ।
ਹਾਂ, ਅੱਛਾ।
ਮੈਂ ਤਾਂ ਹੀ ਤੈਨੂੰ ਫੋਨ ਲਾ ਕੇ ਪੁੱਛਿਆ ਤਾ।
ਤੁਸੀਂ ਪੁੱਛਿਆ ਹੋਣਾ ਵੀ ਪੰਜਾਬ ਦੇ ਵਿੱਚ ਕਾਮਯਾਬ ਹੋ ਜੂ ਫੇਰ।
ਹਾਂ, ਉਹ ਕਹਿੰਦੇ ਕਾਮਯਾਬ ਹੋਊਗੀ ਪੂਰੀ ਇਹ।
ਅੱਛਾ।
ਕਹਿੰਦੇ ਪੂਰੀ ਕਾਮਯਾਬ ਹੋਊਗੀ।
ਅੱਛਾ।
ਮੈਂ ਕਿਹਾ ਚੱਲ ਯਾਰ, ਕਿਆ ਉਹ ਬੀਜ ਆ, 25 ਕਿਲੋ ਬੀਜ ਆ, 60 ਰੁਪਏ ਦੇ ਹਿਸਾਬ ਨੂੰ ਬੀਜ ਮਿਲਿਆ ਤਾਂ ਆਪਾਂ ਨੂੰ ਉੱਥੋਂ।
60 ਰੁਪਏ ਦੇ ਹਿਸਾਬ ਦਾ ਬੀਜ ਮਿਲਿਆ ਤਾ?
ਹਾਂ, 25 ਕਿਲੋ ਬੀਜ ਪਾਇਆ ਤਾਂ ਆਪਾਂ ਨੇ।
ਕਿੱਲੇ 'ਚ?
ਕਿੱਲੇ ਦਾ।
ਅੱਛਾ।
ਅਸੀਂ ਕਿਹਾ ਚੱਲ ਜੇ ਕਿਹੜੇ ਬਹੁਤਾ ਖਰਚਾ, ਕੋਈ ਗੱਲ ਨਹੀਂ, ਜੇ ਹੋਊਗੀ ਤਾਂ ਵੀ ਠੀਕ ਆ, ਨਹੀਂ ਹੋਈ ਉਹ ਵੀ ਤਾਂ ਜ਼ਮੀਨ ਵਿਹਲੀ ਓ ਰਹਿਣੀ ਆ।
ਆਹੋ, ਚੱਲ ਨਹੀਂ। ਹਾਂ, ਪਪੂਲਰਾਂ ਥੱਲੇ ਖਾਲੀ ਓ ਰਹਿੰਦੀ ਆ ਬਾਈ ਜ਼ਮੀਨ ਨਾ, ਕੱਖ ਕੰਡਾ ਹੀ ਕਰਦਾ ਕੋਈ।
ਕੰਡਾ ਹੀ ਬੀਜਣਾ ਤਾਂ ਬਾਜਰਾ ਬੀਜ ਦਿੰਦੇ ਜਾਂ ਹੋਰ ਚਰੀ ਵਗੈਰਾ ਬੀਜ ਦਿੰਦੇ।
ਹਾਂ, ਹਾਂ।
ਬੂਟਿਆਂ ਦੀ ਜਾਨ ਹੀ ਖਿੱਚਣੀ ਸੀ।
ਹਾਂ, ਸਹੀ ਗੱਲ ਆ।
ਇੱਕ ਵਾਰੀ ਬੀਜੀ ਆ, ਕੋਈ ਪਾਣੀ ਨਹੀਂ ਲਾਇਆ, ਕੋਈ ਕੁਛ ਨਹੀਂ ਕਰਿਆ।
ਅੱਛਾ, ਬਿਨਾਂ ਪਾਣੀ ਤੇ ਹੋ ਗਈ ਆ?
ਬਿਨਾਂ ਪਾਣੀ ਤੇ ਹੋਈ ਆ ਬਾਈ, ਬਿਨਾਂ ਪਾਣੀ ਤੇ ਇਹ।
ਬਾਈ ਦੇਖ ਲਓ ਪੰਜਾਬ ਵਾਲਿਓ, ਕਹਿਣ ਯਾਰ ਕਰਨ 'ਚ ਬਹੁਤ ਫਰਕ ਆ। ਸੋਆਬੀਨ ਦੇਖੋ ਤੁਸੀਂ, ਆ ਇਹ ਸਿਰਾ ਆ ਦੇਖੋ ਇਹਦਾ ਥੱਲੇ ਨੂੰ ਸੰਤ ਹੋਊਗੀ 4-4 ਫੁੱਟ, 4.5 ਫੁੱਟ ਦੀ ਹੈ ਨਾ?
ਹਾਂ, ਇੰਨਾ ਹੋਊਗੀ, ਆਰਾਮ ਨਾਲ ਹੋਊਗੀ।
ਸਾਰੇ ਖੇਤ ਚ ਇੱਕਣੇ ਖੜੇ, ਨਾਲੇ ਵਿੱਚ ਬੂਟੇ ਆ, ਫੇਰ ਆਹ ਫਾਂਟਾਂ ਤਾਂ ਐਂ ਵੱਢੀਆਂ ਹੋਣੀਆਂ ਹੈ।
ਭਈਆਂ ਤੇ ਵਢਾਤੀਆਂ ਦੀਆਂ ਪਹਿਲਾਂ ਹੀ।
ਅੱਛਾ, ਵੀ ਕਮੈਨ ਇੱਕੋ ਫਾਂਟ 'ਚ ਸਾਰਾ ਕਲੀਅਰ ਕਰ ਜਵੇ।
ਹਾਂ, ਇੱਕ ਇੱਕ ਫਾਂਟ 'ਚ ਕੰਬਾਈਨ ਘੁੰਮ ਜਾਵੇ।
ਠੀਕ ਆ। ਆਹ ਤਾਂ ਸੰਤ ਬਾਈ ਵੱਢੀ ਇੱਧਰ ਤੇ ਫੇਰ ਛੱਡਣ ਦਾ ਕਾਰਨ ਕੀ ਆ?
ਵੱਢੀ ਦੀ, ਇਹ ਥ੍ਰੈਸ਼ਰ ਪਾਇਆ ਪਤਾ ਦੂਆ ਜੀਰੀ ਵਾਲਾ।
ਅੱਛਾ।
ਫਿਰ ਇੱਕ ਤਾਂ ਆਪਣੀ ਥੋੜੀ ਜੀ ਹੁਣ ਆਏ ਤਾਂ ਪਹਿਲੀ ਵਾਰੀ ਲਾਈ ਆ ਫਸਲ ਯਾਰ, ਇੰਨਾ ਪਤਾ ਨੀ।
ਹਾਂ, ਹਾਂ। ਆ ਤਜਰਬਾ ਨਹੀਂ ਤਾ।
ਉਹ ਜਿਹੜੇ ਕ੍ਰਿਸ਼ੀ ਵਿਗਿਆਨੀ ਉਹ ਸਾਨੂੰ ਕਹਿੰਦੇ 5 ਜੂਨ ਤੇ 10 ਜੂਨ ਦੇ ਵਿੱਚ ਵਿੱਚ ਬੀਜ ਦਿਓ।
ਹਾਂ।
ਇਹ ਅਸੀਂ ਬੀਜਤੀ ਸੀ 2 ਜੂਨ ਨੂੰ।
ਹਾਂ।
ਪਰ ਇਹ ਬਿਜਾਈ ਮੰਗਦੀ ਆ ਅਪ੍ਰੈਲ 'ਚ।
ਇਹ ਤਾਂ ਜੇ ਕਣਕ ਵੱਢੀ ਗਈ ਨਾ, ਗਰਮੀ ਗਰਮੀ 'ਚ ਵੱਢੀ ਜਾਵੇ ਇਹ।
ਅਪ੍ਰੈਲ 'ਚ। ਬਸ ਤੂੰ ਸਮਝ ਲੈ ਅਪ੍ਰੈਲ ਦੇ ਲਾਸਟ ਹਫ਼ਤੇ 'ਚ ਇਹਨੂੰ ਬੀਜ ਦਵੇ।
ਹਾਂ, ਇਹ ਤਾਂ ਹੈ।
ਮਈ ਮਹੀਨਾ ਵੀ ਨਾ ਜਾਵੇ, ਅਪ੍ਰੈਲ ਦੇ ਲਾਸਟ ਮਹੀਨੇ 'ਚ ਇਹਨੂੰ ਬੀਜ ਦਵੇ ਹਫ਼ਤੇ 'ਚ।
ਸਹੀ ਗੱਲ ਆ।
ਨਾਲ ਆਇਆ ਗਰਮੀ ਗਰਮੀ ਪੱਕ ਆਉਂਦੀ ਆ ਇਹ।
ਹਾਂ।
ਹੁਣ ਸਾਨੂੰ ਬਸ ਹੋਰ ਦਿੱਕਤ ਕੋਈ ਨਹੀਂ ਆਈ ਇਹਦੇ 'ਚ। ਹੁਣ ਸਾਨੂੰ ਬਸ ਆਏਂ ਆ, ਇੱਕ ਆਪਣੇ ਓਸ ਪੈਂਦੀ ਆ ਜ਼ਿਆਦਾ।
ਤੇਰੇ ਆਪਣੇ ਠੰਡ ਆ ਨਾ।
ਠੰਡ ਆ, ਹੁਣ ਥੋੜੀ ਜਿਹੀ ਨਰਮਾਈ ਕਰਕੇ ਥੋੜਾ ਤਾਂ ਟਾਈਮ ਲੇਟ ਲੈ ਗਈ। ਬਸ ਹੁਣ 2-4 ਦਿਨ 'ਚ ਆਪਾਂ ਨੇ ਵੱਢ ਦੇਣੀ ਇਹ ਕੰਬਾਈਨ ਨਾਲ, ਉਹਦੇ ਬਾਅਦ ਫਿਰ ਕਣਕ ਬੀਜ ਦੇਣੀ।
ਇਹਦੇ ਵਿੱਚ।
ਹਾਂ।
ਇਹ ਪਤਾ ਕਿਆ ਕਰਿਆ ਕਰ, ਕਣਕ ਵੱਢਦੀ ਸਾਰ ਨਾ ਜਦੇ।
ਹਾਂ, ਜਦੇ ਬੀਜ ਦਿਆ ਕਰ।
ਹਾਂ, ਜਦੇ ਨਾਲ ਦੀ ਨਾਲ। ਇਹ ਬਿਜਾਈ ਕਾਹਦੇ ਕਰੀ ਸੰਤ ਫਿਰ?
ਆਹ ਤਾਂ ਮਾਰੀ ਵੀ ਛੱਟਾ।
ਅੱਛਾ।
ਅਸੀਂ ਦੋ ਐਕਸਪੈਰੀਮੈਂਟ ਕਰੇ ਆ।
ਹਾਂ।
ਆਹ ਪਲਾਟ 'ਚ ਵੱਜਿਆ ਵਾ ਛੱਟਾ।
ਅੱਛਾ, ਹੱਥ ਨਾਲੇ।
ਹਾਂ।
ਅੱਛਾ।
ਉੱਧਰ ਬੀਜੀ ਵੀ ਸੁਪਰ ਸੀਡਰ ਨਾਲ।
ਅੱਛਾ, ਇਹ ਛੱਟੇ ਵਾਲੀ ਆ, ਹੈਂ?
ਇਹ ਛੱਟੇ ਵਾਲੀ ਆ।
ਯਾਰ, ਇਹ ਵੀ ਚੰਗੀ ਖੜੀ ਆ।
ਛੱਟੇ ਵਾਲੀ ਵੀ ਪੂਰੀ ਕਾਮਯਾਬ। ਅਸੀਂ ਫਿਰ ਉਹੀ ਦੇਖਿਆ ਨਾ, ਅਸੀਂ ਕਿਹਾ ਪਤਾ ਲੱਗਿਆ ਵੀ ਕਾਮਯਾਬ ਕਿਹੜੀ ਹੁੰਦੀ ਆ।
ਹਾਂ।
ਫਿਰ ਇੱਕ ਗੱਲ ਹੋਰ ਆ ਬਾਈ, ਜੇ ਹੁਣ ਜਿਹਨੇ ਵੀਰ ਨੇ ਗਾਹਾਂ ਨੂੰ ਬੀਜਣੀ, ਖੇਤ ਮੰਗਦੀ ਆ ਪੂਰਾ ਗਿੱਲਾ ਬਿਜਾਈ ਦੇ ਟਾਈਮ।
ਅੱਛਾ, ਮੰਨ ਲਾ ਜਾਂ ਬਿਜਾਈ ਦਾ ਟਾਈਮ ਆਉਂਦਾ।
ਜਾਂ ਬੀਜਣੀ ਆ, ਖੇਤ ਗਿੱਲਾ ਚਾਹੀਦਾ।
ਪੂਰੀ ਗਿੱਲ ਚਾਹੀਦੀ ਆ, ਪੂਰੀ ਗਿੱਲ ਚਾਹੀਦੀ ਆ।
ਗਿੱਲ ਚਾਹੀਦੀ।
ਉਹ ਇਹ ਤਾਂ ਇਹੋ ਜੀ ਫਸਲ ਆ ਸੰਤ ਜੀ, ਇੱਕ ਰਾਤ ਨਾ ਤੂੰ ਇਹਨੂੰ ਮਾੜਾ ਜਿਹਾ ਕਿਤੇ ਪਾਣੀ ਦੇ ਨਗਾਰੇ 'ਚ ਰੱਖ ਲਾ, ਤਾਂ ਰਾਤ ਨੂੰ ਤੂਈ ਕੱਢ ਜਾਂਦੀ ਐ।
ਤੇਰੀ ਗੱਲ ਮੰਨਦਾ, ਉਹ ਤੂਈ ਮਾਰੂਗੀ, ਫਿਰ ਆਪਾਂ ਨੂੰ ਬੀਜਣ 'ਚ ਦਿੱਕਤ ਆਉਂਦੀ।
ਹਾਂ, ਹਾਂ, ਇਹ ਤਾਂ ਹੈ।
ਮਾਰਨੇ 'ਚ ਦਿੱਕਤ ਆ, ਸੁਪਰ ਸੀਡਰ 'ਚ ਕੇਰ ਨਹੀਂ ਹੋਣੀ।
ਸਹੀ ਗੱਲ ਆ।
ਠੀਕ ਨੀ? ਹੁਣ ਆਪਣਾ ਆਰਾਮ ਨਾਲ ਸੁਪਰ ਸੀਡਰ ਦੀਆਂ
ਹੁਣ ਇਹ ਕਿੰਨੇ ਦਿਨ ਦੀ ਹੋ ਗਈ ਆਪਣੀ ਆਹ ਫਸਲ ਆ ਜਿਹੜੀ ਹੁਣ?
ਇਹ ਸਮਝ ਲਾ, ਜੂਨ ਤੇ ਲਾ ਲਾ ਤੂੰ ਯਾਰ, 5 ਜੂਨ ਦੀ ਆ।
ਅੱਛਾ।
ਤੂੰ ਇਹ 120 ਦਿਨ ਤੋਂ ਉੱਪਰ ਟੱਪ ਗਈ, ਇਹ ਜ਼ਿਆਦਾ ਟਾਈਮ ਲੈ ਗਈ, ਠੰਡ ਕਰਕੇ ਲੈ ਗਈ ਉਹ ਵੀ।
ਜਿਹੜੀ ਐਮਪੀ ਦੇ ਵਿੱਚ ਸੋਆਬੀਨ ਹੁੰਦੀ ਆ ਨਾ ਬਾਈ, ਉਹਦੀ ਸਿਰਫ ਸਮਝ ਲਓ ਵੀ ਇੰਨੀ ਤੇ ਵੱਧ ਫਲੀ ਨਹੀਂ ਹੁੰਦੀ, ਇੰਨੀ ਤੇ ਵੱਧ ਫਲੀ ਕਿਸੇ ਫਲੀ ਨੂੰ ਨਹੀਂ ਹੁੰਦੀ, ਇੰਨੀ ਤੇ ਵੱਧ।
ਅੱਛਾ।
ਇਹ ਪਤਾ ਕੀ, ਉੱਥੇ ਪੈਂਦੀ ਆ ਗਰਮੀ ਜ਼ਿਆਦੇ।
ਗਰਮੀ ਜ਼ਿਆਦਾ।
ਬਸ ਇਹੀ ਥੋੜੀ ਜਿਹੀ ਚੱਲ ਪਹਿਲੀ ਵਾਰ ਲਾਈ ਆ, ਤਾਂ ਵੀ ਤੈਨੂੰ ਗਾਹਾਂ ਗਾਹਾਂ ਆਣਾ ਤਜਰਬਾ।
ਹਾਂ।
ਫਿਰ ਹਾਂ, ਕਣਕ ਵੱਢ ਕੇ ਨਾ ਜਦੇ ਨਾਲ ਲੱਗੀ ਵੀ ਹੋਵੇ।
ਬਸ ਹੁਣ ਦੇਖ ਉਧਰ ਕੋਈ ਕਣਕ ਵੱਢਿਆ ਕਰਨੀ ਭਈਆਂ ਨੇ, ਉਹ ਹਿਸਾਬ ਨਾਲ ਇੱਕ ਸਾਈਡ ਗਾਰਾ ਲਾ ਦਿਆ ਕਰਨਾ ਹੜੰਬੇ ਨਾਲ ਤੂੜੀ ਦਾ, ਮਗਰੇ ਰੌਣੀ ਕਰਕੇ ਜਦੇ ਸੁਪਰ ਸੀਡਰ ਨਾਲ ਕੇਰਤੀ।
ਹਾਂ। ਮੈਂ ਕਹਿੰਦਾ ਹਾਂ। ਬਾਕੀ ਬਾਈ ਫਿਰ ਜਿਵੇਂ
ਬੀਜ ਬੂਜ ਆਪਾਂ ਨੇ ਹੁਣ ਆਪਣਾ ਘਰ ਦਾ ਰੱਖ ਲੈਣਾ।
ਇਹੀ ਬੀਜ ਰੱਖ ਲਈ।
ਬੀਜ ਦੇਖ ਲਓ।
ਹਾਂ, ਦਾਣਾ ਦੇ ਲੈ, ਸੋਨੇ ਵਰਗਾ ਦਾਣਾ ਹੈ ਬਾਈ, ਇਹੋ ਜਿਹਾ ਦਾਣਾ ਤਾਂ ਉਧਰ ਵੀ ਨਹੀਂ ਹੁੰਦਾ।
ਦਾਣੇ 'ਚ ਕੋਈ ਦਿੱਕਤ ਨਹੀਂ, ਐਵੇਂ ਕੋਈ ਕਹੇ ਦਾਣਾ ਮਾੜਾ ਹੋਊਗਾ, ਜਿਹੜੀਆਂ ਮਰਜ਼ੀ ਫਲੀ ਖੋਲ ਲਾ ਬਾਈ।
ਨਹੀਂ ਨਹੀਂ, ਮੈਂ ਦੇਖ ਲਈ ਆ।
ਠੀਕ ਨੀ?
ਦਾਣਾ ਪੂਰਾ ਬਾਈ, ਐਨ ਸਟੈਂਡਰਡ ਦਾਣਾ ਹੈ।
ਪੂਰਾ ਜਿਹੋ ਜਿਹਾ ਬੀਜਿਆ ਤਾਂ ਬਾਈ ਉਹੀ ਕੁਛ ਆ।
ਹੈਂ?
ਦੇਖ ਲਾ ਲੈ।
ਲੈ, ਪੂਰਾ ਦਾਣਾ ਐਨ ਸੋਨੇ ਵਰਗਾ ਪਿਆ ਹੈ। ਬਾਈ ਧਰਤੀ ਵਾਕਈ ਸੱਚੀ ਕਹਿੰਦੇ ਪੰਜਾਬ ਦੀ ਸੋਨਾ ਹੀ ਆ, ਜਿਹੜੀ ਚੀਜ਼ ਮਰਜ਼ੀ ਸੁੱਟ ਦੋ, ਹਨਾ ਸੰਤ?
ਹੁਣ ਵਧੀਆ ਰੇਟ ਮਿਲਿਆ ਯਾਰ, ਗਾਹਾਂ ਨੂੰ ਲੋਕਾਂ ਨੇ ਜੀਰੀ ਘੱਟ ਅੱਧੀ ਨੇ ਇਹ ਲੱਗ ਜਾਣਾ ਲਾਉਣ।
ਬਾਈ ਹੁਣ ਤਾਂ
ਹੁਣ ਦੇਖ, ਜਿੱਥੇ ਆਪਣੇ ਹਾਈਬ੍ਰਿਡ ਬੀਜ ਲੱਗਦੇ ਤੇ ਮਾੜੀ ਧਰਤੀ 'ਚ, ਉੱਥੇ ਬੀਜ ਕੇ ਫਾਇਦਾ।
ਮੈਂ ਤਾਂ ਹੀ ਦਿਖਾਉਣ ਆਇਆ ਇਹ। ਹਾਂ। ਸਪੈਸ਼ਲ ਆਇਆ ਬਾਈ ਮੈਂ ਇਹਦੇ ਕੋਲ ਚੱਲ ਕੇ, ਘੱਟੋ ਘੱਟ ਮੇਰਾ ਇਹਦੇ ਪਿੰਡ ਦਾ 20 ਕਿਲੋਮੀਟਰ ਦਾ ਫਾਸਲਾ ਹੋਣਾ। ਮੈਂ ਸਪੈਸ਼ਲ ਇਹ ਚੀਜ਼ ਦਿਖਾਉਣ ਆਇਆ ਕਿ ਮੈਂ ਵੀ ਨਾ ਪਹਿਲਾਂ ਇੱਕ ਦੋ ਜ਼ਿਮੀਂਦਾਰਾਂ ਨੂੰ ਆਪਣੇ ਏਰੀਏ ਦੇ ਵਿੱਚ ਹਨਾ, ਚਲੋ ਪਿੰਡ ਦੇ ਲਾ ਲਓ ਚਾਹੇ ਬਾਹਰ ਵੀ, ਬਾਈ ਸੋਆਬੀਨ ਇੱਕ ਵਾਰ ਬੀਜ ਕੇ ਦੇਖੋ। ਪਰ ਪਤਾ ਅਗਲਾ ਕੀ ਕਹਿੰਦਾ, ਨਹੀਂ ਨਹੀਂ ਯਾਰ, ਤੁਸੀਂ ਉੱਧਰ ਜਾਂਦੇ ਆ ਐਮਪੀ ਯੂਪੀ ਦੇ ਵਿੱਚ। ਹਾਂ, ਉਹਦਾ ਮਾਰੂ ਖੇਤੀ ਆ।
ਉਹ ਤਾਂ ਮਾਰੂ ਖੇਤੀ। ਮੈਨੂੰ ਵੀ ਬਹੁਤ ਨੇ ਕਿਹਾ ਪਿੰਡ 'ਚ, ਹਾਂ। ਲੈ ਇਹਨਾਂ ਪੰਗਾ ਕਰਿਆ। ਉਹ ਮੈਂ ਕਿਹਾ ਯਾਰ ਪੰਗਾ ਮੈਂ ਕਰਿਆ। ਹਾਂ। ਪੈਸੇ ਮੇਰੇ ਖਰਾਬ ਹੋਏ। ਹਾਂ। ਮੈਂ ਜੇ ਪਾਸ ਹੋ ਗਿਆ ਫੇਰ?
ਤਾਂ ਹੁਣ?
ਹੁਣ ਕਹਿੰਦੇ ਆ, ਕਹਿੰਦੇ ਤਾਂ ਜੀਰੀ ਦੇ ਵੀ ਉੱਪਰ ਜਾਊ। ਕਹਿੰਦੇ ਤਾਂ ਜੀਰੀ ਦੇ ਵੀ ਉੱਪਰ ਜਾਊ।
ਸੰਤ ਭਾਈ, ਜਿਵੇਂ ਆਪਣੇ ਹੁਣ ਮੰਡੀਆਂ ਦੇ ਵਿੱਚ ਝੋਨਾ ਕਣਕ ਦੀ ਖਰੀਦ ਦੇ ਵਪਾਰੀ ਜ਼ਿਆਦਾ ਕਰਦੇ ਆ, ਫਿਰ ਇਹਦੀ ਵਿਕਰੀ ਦੇ ਕਰਿਆ?
ਵੀਰੇ, ਅਸੀਂ ਚੰਡੀਗੜ੍ਹ ਸੈਂਪਲ ਭੇਜਿਆ ਦਾ। ਹਾਂ। ਚੰਡੀਗੜ੍ਹ 6200 ਰੁਪਏ ਰੇਟ ਕਿਹਾ ਇਹਦਾ।
ਕੁਆਂਟਲ ਦਾ?
ਕੁਆਂਟਲ ਦਾ।
6200 ਰੁਪਏ ਕੁਆਂਟਲ ਆ।
ਰੁਪਏ ਕੁਆਂਟਲ।
ਹੁਣ ਤੇਰਾ ਐਸਟੀਮੇਟ ਇਹ ਕਿੰਨਾ ਕੁ ਲੱਗਦਾ ਵੀ ਕਿੱਲੇ ਦੀ ਕਿੰਨੀ ਕੁ ਨਿਕਲੂਗੀ ਇਹ?
ਹੁਣ ਅਸੀਂ ਤਾਂ ਐਵੇਂ ਮੈਂ ਤੈਨੂੰ ਕਹਾਂ, ਜਿਹੜੇ ਹਿਸਾਬ ਨਾਲ ਤੂੰ ਕਹਿੰਦਾ ਭਾਈ ਇਹ 13-14 ਕੁਆਂਟਲ ਨਿਕਲੂਗੀ, ਅਸੀਂ ਤਾਂ 8-9 ਕੁਆਂਟਲ ਵੀ ਕਿਹਾ ਬਹੁਤ ਆ ਜੇ ਨਿਕਲੇ ਆਈ।
ਬਾਈ, ਆਪਾਂ ਪਤਾ ਕੀ ਆ ਸਰ, ਤੈਨੂੰ ਮੈਂ ਤਾਂ ਫੇਰ ਦੁਬਾਰੇ ਉਹੀ ਗੱਲ ਕਰਦਾ ਵੀ ਐਮਪੀ ਦੇ ਵਿੱਚ ਅਸੀਂ ਦੇਖਦੇ ਆ ਨਾ, ਆਹ ਇੱਕ ਟਾਹਣੀ ਹੀ ਹੁੰਦੀ ਆ ਬਸ, ਇੱਕ ਇੰਨੀ ਸੋਆਬੀਨ ਹੁੰਦੀ ਆ ਉਹਨਾਂ ਦੀ।
ਸਾਡਾ ਕਿਹੜਾ ਕੋਈ ਖਰਚਾ ਆਇਆ ਇਹਦੇ ਅੱਛਾ।
ਉਹਨਾਂ ਦੀ ਸੋਆਬੀਨ 2, 3, 4 ਵਿੱਘੇ ਦੀ।
ਹਾਂ, ਵਿੱਘੇ ਦੀ ਨਿਕਲਦੀ ਆ।
ਵਿੱਘੇ ਦੀ ਨਿਕਲਦੀ ਆ ਬਾਈ ਜੀ, ਉਹ 2.5 2.5 ਵਿੱਘਿਆਂ ਦਾ ਕਿੱਲਾ।
ਉਦਣ ਆਪਾਂ ਨੇ ਇੰਨੀ ਕੁ ਫਾਂਟ ਲਾਈ ਆ।
ਇੱਕ ਫਾਂਟ ਤੇਰੇ ਲੱਗੀ ਆ।
ਸਿਰੇ ਵੀ ਨਹੀਂ ਲੱਗੀ, ਉਹ ਮੂਹਰੇ ਰਹਿੰਦੀ ਉਹ ਆ।
ਅੱਛਾ, ਉਹ ਥੋੜੀ ਜਿਹੀ ਰਹਿੰਦੀ ਆ।
ਨਾਲੇ ਖੇਹ ਖੱਪਰ ਹੋਈ ਆ, ਅੱਧੀ ਫਲੀ ਥੱਲੇ ਸਿੱਟੀ ਮਸ਼ੀਨ ਨੇ, ਕਿਉਂਕਿ ਥ੍ਰੈਸ਼ਰ ਦੂਏ ਕਰਕੇ।
ਅਰੇ ਹਾਂ, ਤਾਂ ਝੋਨੇ ਵਾਲੇ ਕਰਕੇ।
ਝੋਨੇ ਵਾਲੇ ਕਰਕੇ। ਹਾਂ। ਬਾਈ 70 ਕਿੱਲੋ ਹੋ ਗਈ।
ਇੰਨੀ ਫਾਂਟ ਚੋਂ ਹੀ?
ਇੰਨੀ ਫਾਂਟ ਚੋਂ।
ਹੁਣ ਤੂੰ ਇੱਕ ਫਾਂਟ ਚੋਂ 70 ਕਿੱਲੋ ਲਾ ਲਾ, ਕਿੰਨੇ ਕਿੱਲੇ ਆ ਇਹ?
ਇਹ 5 ਕਿੱਲੇ ਆ।
5 ਕਿੱਲੇ ਆ, ਕਿੰਨੀਆਂ ਲਾਈਨਾਂ? ਹਜੇ ਫਾਂਟ ਤਾਂ ਪੂਰੀ ਹੋਣ ਲੱਗੀ, ਫੇਰ 5 ਕਿੱਲਿਆਂ ਨੂੰ ਕਿੱਥੇ ਲੱਗ ਗਈ?
ਉਹ ਤੱਕ ਪਈ ਆ ਹਜੇ।
ਇਹ ਤਾਂ ਹਜੇ ਬਾਈ ਜੀ, ਆਹ ਤਾਂ ਤੇਰੀ ਫਾਂਟ ਕਿੱਲੇ ਨੂੰ ਵੀ ਨਹੀਂ ਗਈ ਹਜੇ।
ਯਾਰ ਕਿੱਲਾ, ਜੇ ਆਪਾਂ ਕਿੱਲਾ ਪੱਟ ਕੇ ਕਿੱਲੇ ਜਿੰਨੀ ਫਾਂਟ ਵੀ ਨਹੀਂ ਗਈ।
ਫੇਰ ਬੰਦ ਕਾਹਤੇ ਕਰੀ ਮਸ਼ੀਨ? ਹਰੀ ਫਲੀ ਆਉਂਦੀ ਪਿੱਛੇ?
ਫਲੀ ਸਾਫ਼ ਤੀ ਆਉਂਦੀ ਸੀ, ਆ ਦੇਖ।
ਬਾਈ ਝੋਨਾ ਵੜ, ਪਤਾ ਕਿਆ, ਝੋਨੇ ਵਾਲਾ ਥ੍ਰੈਸ਼ਰ ਕੱਢ ਦਿੰਦਾ ਤੈਨੂੰ ਸੰਤ ਬਾਈ ਨੂੰ, ਪਰ ਇਹ ਥੋੜੀ ਨਰਮ
ਆਹ ਦੇ ਛੱਡਦੀ ਦੀ ਵਿੱਚ ਮਸ਼ੀਨ, ਆ ਦੇ।
ਨਰਮਾਈ ਆ ਨਾ ਜਿਹੜੀ, ਥੋੜੀ ਜਿਹੀ ਨਰਮਾਈ ਕਰਕੇ।
ਆਹ ਦੇ ਮਸ਼ੀਨ ਛੱਡਦੀ ਦੀ ਮਾਲ।
ਆਹੋ, ਨੁਕਸਾਨ ਕਾਹਤੇ ਕਰਨਾ ਆਪਾਂ ਨਾ।
ਉਹ ਮੁੰਡਾ ਫੇਰ ਕਹਿੰਦਾ ਬਾਈ ਮੈਂ ਥ੍ਰੈਸ਼ਰ ਬਦਲ ਕੇ ਲਿਆਉਂਗਾ, ਆ ਦੇਖ। ਇਹ ਦਾਣਾ ਛੱਡਦੀ।
ਹਾਂ, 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 ਦਾਣਾ ਯਾਰ ਇਹ ਵੀ ਐਨ ਪੂਰਾ।
ਦਾਣੇ 'ਚ ਕੋਈ ਕਮੀ ਨਹੀਂ ਯਾਰ।
ਪੰਜਾਬ ਦੀ ਧਰਤੀ ਦੀ ਸੋਆਬੀਨ ਆ ਇਹ।
ਆ ਦੇਖ ਲੈ, ਲੈ ਉਕੜੀ ਫਲੀਆਂ ਸਾਫ਼ ਆਈਆਂ ਹੋਈਆਂ, ਦੇਖ, ਆ ਦੇਖ। ਹੁਣ ਤੂੰ 70 ਕਿੱਲੋ ਜੇ ਇਹ ਸਾਰਾ ਦਾਣਾ ਨਿਕਲੇ ਆਉਂਦਾ, ਇਹ ਤਾਂ ਗਈ ਤੇ ਕੁਆਂਟਲ ਦੇ ਬਾਹਰ।
ਸਹੀ ਗੱਲ ਆ। 30 ਕਿੱਲੋ ਸੋ, ਹਾਂ, ਫਾਂਟ ਅਜੇ ਪੂਰੀ ਲੱਗੀ ਨਹੀਂ ਹੈਗੀ। ਉੱਥੇ ਤੱਕਰ, ਉਹ ਦੇਖ ਲਓ, ਉੱਥੇ ਤੱਕਰ ਫਾਂਟ ਗਈ ਤੀ। ਰੀਜਨ ਛੱਡਣ ਦਾ ਤਾਂ ਹੋ ਗਿਆ, ਫਲੀਆਂ ਦੇ ਵਿੱਚ ਦਾਣਾ ਹਨਾ ਜਿਹੜਾ ਰਹਿੰਦਾ ਤਾ ਉਹ।
ਰਹਿੰਦਾ ਤਾ।
ਉਹਨੂੰ ਐਂ ਕਹੀਂ ਨਾ ਮਾੜਾ ਜਿਹਾ, ਕਿ ਮਾੜੀ ਜਿਹੀ ਸੀਪ ਖੋਲ ਲਾ।
ਬਸ ਠੀਕ ਆ।
ਪਤਾ ਕਿਆ ਗੱਲ ਆ, ਫਲੀ ਫੇਰ ਤੇਰੀ ਟੈਂਕੇ ਹੀ ਜਾਈ ਜਾਊਗੀ।
ਠੀਕ ਆ।
ਫੇਰ ਘਰਾਂ ਜਾ ਕੇ ਹਰੀ ਫਲੀ ਜਿਹੜੀ ਤੇਰੀ ਰੱਖ ਕੇ ਉਹਨੇ ਦਾਣਾ ਬਣ ਜਾਣਾ। ਬਾਅਦ ਚ ਉਹਨੂੰ ਥ੍ਰੈਸ਼ਰ ਕਾ ਚਾਹੇ ਊਂ ਕੁੱਟ ਲਈਂ।
ਉਹ ਯਾਰ ਹੁਣ ਦੇਖ, ਜਦੋਂ ਉੱਥੇ ਮੰਡੀ 'ਚ ਲਿਜਾਣੀ ਆ ਉਹਨਾਂ ਬੰਦਿਆਂ ਕੋਲ, ਹਾਂ। ਉਹਨਾਂ ਸਫਾਈ ਕਰਨ ਜਿਹੜੀ ਸਾਫ਼ ਦੀ ਫਲੀ ਅਸੀਂ ਮੋੜ ਲਿਆਉਣੀ।
ਪੱਖਾ ਲਾ ਲਈਂ ਚੁੱਪ ਕਰਕੇ ਉੱਥੇ ਹੀ।
ਪੱਖਾ ਲਾ ਲਾਂਗੇ, ਨਹੀਂ ਘਰੇ ਆ ਕੇ ਜਦੋਂ ਸੁੱਕ ਗਈ ਰੱਖ ਲਾਂਗੇ, ਨਹੀਂ ਟਰੈਕਟਰ ਘੁਮਾ ਦਾਂਗੇ ਇਹਦੇ ਪਰ।
ਹਾਂ, ਟਰੈਕਟਰ ਘੁਮਾ ਕੇ ਨਿਕਲ ਜਾਣਾ ਦਾਣਾ, ਕੁਛ ਨਹੀਂ ਵਿਗੜਦਾ ਇਹਦਾ।
ਹਾਂ।
ਵਧੀਆ ਤਾਂ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਹੈ?
ਕੋਈ ਕੁਛ ਨਹੀਂ ਕਰਿਆ ਬਾਈ ਇਹਨੂੰ।
ਹਾਂ।
ਕੋਈ ਸਪਰੇਅ ਕਰੀ ਆ।
ਕਾਹਦੀ ਕਰੀ ਆ?
ਕੁਤੜੇ ਦੀ, ਕੁਤੜਾ ਲੱਗ ਗਿਆ ਤਾ ਇਹਨੂੰ।
ਹਾਂ।
ਕੁਤੜੇ ਦੀ ਸਪਰੇਅ ਵਧੀਆ ਟੌਪ ਦੀ ਕਰੀ ਆ ਇੱਕ।
ਹਾਂ।
ਬਸ ਉਹਦੇ ਬਾਅਦ ਓਕੇ ਆ।
ਪਾਣੀ?
ਪਾਣੀ ਲਾਇਆ ਹੀ ਨਹੀਂ।
ਕੋਈ ਪਾਣੀ ਨਹੀਂ ਲਾਇਆ?
ਪਾਣੀ ਲਾਇਆ ਨਾ, ਰੱਬ ਦੀ ਕਿਰਪਾ ਨਾਲ ਐਤਕੀ ਦੇਖ ਲਓ, ਸਭ ਨੂੰ ਪਤਾ ਜੀਰੀ 'ਚ ਕਿੰਨੇ ਕੁ ਮੀਂਹ ਪਏ ਆ।
ਹਾਂ।
ਬਹੁਤੇ ਮੀਂਹ ਤਾਂ ਪਏ ਵੀ।
ਨਾ, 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 ਜੀਰੀ ਤਾਂ ਲੋ ਤੈਨੂੰ ਪਤਾ ਔੜ ਤਾਂ ਲੱਗੀ ਵੀ ਤੀ।
ਹਾਂ।
ਇੱਕੋ ਮੀਂਹ ਪਿਆ ਬਸ।
ਇੱਕ ਮੀਂਹ ਪਿਆ।
ਹਾਂ। ਕੈ ਕਿੱਲੇ ਚ ਲਾਈ ਫੇਰ ਸੰਤ ਬਾਈ?
ਇਹ ਆਪਣੇ ਕੋਲ 10 ਕਿੱਲਿਆਂ 'ਚ ਆ।
10 ਕਿੱਲਿਆਂ ਚ ਆ।
ਪੰਜ ਉੱਧਰ ਆ।
ਜੇ ਮੰਨ ਲਾ ਕਿੱਲੇ ਦੀ 10 ਕੁਆਂਟਲ ਨਿਕਲੇ, ਕਿੰਨੇ ਦੀ ਹੋ ਗਈ ਫਸਲ ਫਿਰ ਇਹ?
62,000 ਦੀ।
ਹੈਂ?
62,000 ਦੀ।
62,000 ਦੀ ਹੋ ਗਈ।
ਬਿਨਾਂ ਖਰਚੇ ਤੇ, ਕੋਈ ਉਹ ਭਈਆਂ ਦੀ ਲਵਾਈ ਨਹੀਂ ਪਈ, ਕੋਈ ਕੁਛ ਨਹੀਂ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਫਾਲਤੂ।
ਜੇ ਮੰਨ ਲਾ 10 ਕੁਆਂਟਲ ਹੋ ਗਈ, 62,000 ਦੀ ਹੋ ਗਈ।
62,000 ਦੀ ਹੋ ਗਈ।
ਲੈ ਬਾਈ, ਇਹਦੇ ਉੱਪਰ ਹਨਾ ਹੋਰ ਕੀ ਚਾਹੀਦਾ? ਨਾ ਕੋਈ ਇਹਦੇ ਤੇ ਸਪਰੇਅ, ਨਾ ਕੋਈ ਰੇਹ।
ਮੇਰੀ ਗੱਲ ਸੁਣ, ਜੇ ਝੋਨੇ ਦੀ ਤਾਂ ਵਢਾਈ ਦੇਣੀ ਉਹਦੀ ਮਸ਼ੀਨ ਵਾਲੇ ਨੂੰ, ਉਹੀ ਵਢਾਈ ਇਹਦੀ ਦੇ ਦਾਂਗੇ ਬਾਈ ਹੁਣ।
ਆਹੋ, ਉਹੀ 1200-1500 ਜਿਹੜਾ ਦੇਣਾ। ਹਾਂ, ਹਾਂ, ਝੋਨੇ ਨਾਲੋਂ ਤਾਂ ਘੱਟੇ ਜ਼ੋਰ ਲੱਗਦਾ ਇਹ ਚ। ਹਾਂ। ਉਦੋਂ ਤਾਂ ਦੇਖੀ ਹੋਣੀ ਆ ਫਾਂਟ ਮਸ਼ੀਨ, ਇਹ ਤਾਂ ਇੱਕ ਵਾਰ ਸੈੱਟ ਜੀ ਹੋ ਗਈ ਮਸ਼ੀਨ, ਇਹਦਾ ਪਤਾ ਵੀ ਨੀ ਲੱਗਣਾ 5 ਕਿੱਲੇ ਕਦ ਗਏ। ਹਾਂ। ਫੇਰ ਮਸ਼ੀਨ ਵੀ ਬਾਈ ਛੋਟੀ ਵੱਢੂਗੀ ਇਹਨੂੰ, ਹਨਾ?
ਹਾਂ, ਟਰੈਕਟਰ ਵਾਲੀ ਮਸ਼ੀਨ ਮੰਗਾਈ ਆ ਬਾਈ ਆਪਾਂ ਨੇ।
ਅੱਛਾ, ਸਪੈਸ਼ਲ ਮੰਗਾਈ ਆ।
ਟਰੈਕਟਰ ਵਾਲੀ, ਉਹ ਮੁੰਡਾ ਕਣਕ ਵੀ ਉਹੀ ਵੱਢ ਕੇ ਜਾਂਦਾ ਉਰੇ।
ਅੱਛਾ।
ਬੂਟਿਆਂ 'ਚ।
ਅੱਛਾ।
ਉਹਦਾ 12 ਫੁੱਟ ਦਾ ਕਟਰ ਆ।
ਹਾਂ।
ਕਿਉਂਕਿ ਪੂੰਛ ਆ ਉਹਦੀ ਛੋਟੀ, ਉੱਥੇ ਤੇ ਜਦੇ ਘੁੰਮ ਆਉਂਦੀ ਆ।
ਅੱਛਾ।
ਉਹ ਵਿਚਾਰਾ ਆਰਾਮ ਨਾਲ ਵੱਢਦਾ ਦਿਹਾੜੀ ਦੇ 8-9 ਕਿੱਲੇ ਉਹ।
ਅੱਛਾ।
ਕੋਈ ਕਾਹਲੀ ਨਹੀਂ ਕਰਦਾ।
ਠੀਕ ਆ।
ਐਂ ਆਰਾਮ ਨਾਲ ਵੱਢ ਕੇ ਜਾਂਦਾ।
ਠੀਕ ਆ, ਠੀਕ ਆ। 10 ਕਿੱਲਿਆਂ ਚ ਆ।
ਹੁਣ ਜੋ 10 ਕਿੱਲੇ ਇਹ ਆ, ਇੱਕ ਮੁੰਡੇ ਦੇ ਆ, 25 ਕਿੱਲੇ ਉਹਦੇ ਆ। ਉਹਨੇ 25 ਕਿੱਲੇ, ਉਹਨੇ ਪਿਛਲੇ ਸਾਲ ਵੀ ਲਾਈ ਤੀ। ਉਹਨੇ ਮੈਨੂੰ ਕਿਹਾ, ਕਹਿੰਦਾ ਤੂੰ ਲਾ ਵੀਰੇ।
ਹਾਂ।
ਫਿਰ ਉਹਨੇ ਵੀ ਲਾਈ।
ਅੱਛਾ, ਪਹਿਲਾਂ ਉਹਨੇ ਪਿਛਲੇ ਸਾਲ ਉਹਨੇ ਲਾਈ ਤੀ।
ਉਹਨੇ ਲਾਈ, 25 ਕਿੱਲੇ ਹੋ ਗਏ, 10 ਸਾਡੇ ਹੋ ਗਏ, 35 ਕਿੱਲੇ ਆਰਾਮ ਨਾਲ ਮਸ਼ੀਨ ਵਾਲੇ ਕੋਲ ਹੋ ਗਈ।
ਨਹੀਂ, ਪਤਾ ਕੀ ਆ, ਥੋੜਾ ਜਿਹਾ ਸੋਆਬੀਨ ਦੀ ਫਸਲ ਆ ਨਾ ਜਿਹੜੀ, ਇਹਨੂੰ ਥੋੜਾ ਜਿਹਾ ਐਡਵਾਂਸ ਹੋ ਜਾਓ।
ਹਾਂ।
ਕਣਕ ਵੱਢ ਕੇ ਨਾ, ਜਿਹੜੀ ਇਹ 8ਵੇਂ 9ਵੇਂ ਮਹੀਨੇ ਦੇ ਵਿੱਚ ਵੱਢੀ ਜਾਵੇ।
ਮੈਂ ਉਹੀ ਕਹਿੰਦਾ, ਜਿਹੜੇ ਵੀਰ ਭਾਈ ਨੇ ਲਾਉਣੀ ਆ, 120 ਦਿਨ ਵਾਲੀ ਵੈਰਾਈਟੀ ਲਾਓ। ਨਾਲੇ ਇੱਕ ਹੋਰ ਆ, ਉਹ ਕਹਿੰਦੇ ਆ ਜੂਨ ਦੀ, ਜੂਨ
ਇੱਕ ਸੱਠਾ ਆਉਂਦੀ ਆ।
ਉਹ ਸੱਠੇ ਵਾਲੀ ਆਪਾਂ ਨੇ ਹੁਣ ਕਦੇ ਲਾਈ ਨਹੀਂ, ਉਹ ਵੀ ਲਾ ਕੇ ਦੇਖ ਲਾਂਗੇ।
ਇੱਕ ਫਾਂਟ ਜੀ ਲਾ ਕੇ ਦੇਖੀ ਹੁੰਦੀ ਨਾ, ਜਿਵੇਂ ਆ ਇੱਕ ਆਪਣੇ ਐਕਸਪੈਰੀਮੈਂਟ ਕਰਨਾ।
ਲਾ ਦਾਂਗੇ ਯਾਰ।
ਹਾਂ।
ਕਿੱਲਾ ਲਾ ਦਾਂਗੇ, ਕੋਈ ਚੱਕਰ ਨਹੀਂ, ਕਿੱਲਾ ਬੀਜ ਦਾਂਗੇ।
ਆਹੋ, ਨਾ ਉਹਦਾ ਜਦੇ ਪਤਾ ਲੱਗ ਜਾਂਦਾ, ਜੰਮ ਗਈ, ਠੀਕ ਆ।
ਆਪਣੇ ਕੋਲ ਤੇ ਜ਼ਮੀਨ ਵਿਹਲੀ ਓ ਆ, ਹਾਂ। ਮਾਰੂ ਇਹੀ ਬੂਟੇ ਵਾਲੀ, ਗਾਹਾਂ ਨੂੰ ਉਹਦੇ ਚ ਕਿੱਲਾ ਉਹਦਾ ਲਾ ਦੇਣਾ, ਬਾਕੀ ਇਹੀ ਬੀਜਣੀ ਬੀਜਣੀ ਆ।
ਬਾਕੀ ਗਾਂ ਨੂੰ ਤੇ ਦੇ ਦੇ ਕੇ ਲਾਏ ਬਹੁਤ ਲੈਣੀ ਲੋਕਾਂ ਨੇ। ਕਿਉਂ ਬਾਈ, ਐ ਨਾ ਤਾਂ ਇਹਦੇ 'ਤੇ ਖਰਚਾ ਹੋਇਆ ਕੋਈ, ਹੈ ਨਾ। ਬਿਲਕੁਲ। ਬਾਕੀ ਇਹਦੀ ਉਚਾਈ ਦੇਖੋ ਤੁਸੀਂ, ਅਸੀਂ ਐਮਪੀ ਦੇ ਵੀ ਸਾਰੀ ਉਮਰ ਲੰਘ ਗਈ ਸਾਡੀ ਵੀ ਆਹੀ ਕੰਮ ਕਰਦੇ ਦੀ, ਵੱਢਦਿਆਂ ਦੀ।
ਮੈਂ ਬਲੌਗ ਬੰਦ ਕਰੇ ਵੀ, ਜੇ ਮੈਂ ਬਲੌਗ ਸ਼ੁਰੂ, ਮੈਂ ਤਾਂ ਸ਼ੁਰੂ ਤੋਂ ਇਹਦੀ ਵੀਡੀਓ ਪਾਉਣੀ ਸੀ।
ਹਾਂ।
ਸਭ ਨੇ ਦੇਖਣਾ ਤਾਂ ਨਾਲੇ ਭਾਈ, ਹਾਂ, ਸੱਚੀਓ ਕਿਵੇਂ ਤੇ ਕਿਵੇਂ ਹੋਈ ਆ।
ਸਹੀ ਗੱਲ ਆ।
ਠੀਕ ਨੀ?
ਤੇ ਦਿਖਾਉਣੇ ਨਹੀਂ ਦਾ ਯਾਰ ਬੰਦੇ ਨਾ, ਜ਼ਿਮੀਂਦਾਰ ਭਰਾ ਆਪਣੇ ਇਹੋ ਜਿਹਾ ਨਾ ਵੀ ਇਹ ਚੀਜ਼ਾਂ ਵਧੀਆ, ਇਹ ਲਾਹੇਵੰਦ ਫਸਲ ਆ ਇਹ।
ਗਾਹਾਂ ਨੂੰ ਆਪਾਂ ਲਾਉਣੀ ਆ, ਗਾਹਾਂ ਨੂੰ ਆਪਾਂ ਸ਼ੁਰੂ ਤੋਂ ਇਹਦੀ ਬਲੌਗਿੰਗ ਪਾਵਾਂਗੇ ਜ਼ਰੂਰ।
ਹਾਂ, ਸ਼ੁਰੂ ਤੋਂ ਲੈ ਕੇ ਨਾ ਐਂਡ ਤੱਕ, ਵਢਾਈ ਤੱਕ।
ਕੀ ਖੱਟਿਆ ਇਹ ਚੋਂ, ਕੀ ਛੱਡਿਆ, ਕੀ ਘਾਟੇ 'ਚ ਗਈ ਆ, ਵਾਧੇ 'ਚ ਗਈ ਆ, ਹਨਾ? ਸੱਚ ਦੱਸੇ ਬੰਦਾ।
ਸੱਚ।
ਵੀ ਜਿਹੜਾ ਗਾਹਾਂ ਨੂੰ ਹੁਣ ਤੂੰ ਬੀਜ ਸਾਂਭ ਕੇ ਰੱਖੀਂ, ਇੱਕ ਮੇਰੇ ਪਿੰਡੋਂ ਕਹਿੰਦਾ ਬੰਦਾ।
ਕੋਈ ਚੱਕਰ ਨਹੀਂ।
ਉਹਨੂੰ 2 ਕੁਆਂਟਲ ਬੀਜ, ਕੁਆਂਟਲ ਚਾਹੇ 2 ਕੁਆਂਟਲ।
ਦੇ ਦਾਂਗੇ, ਦੇ ਕੋਈ ਚੱਕਰ ਨਹੀਂ, ਦੇਖ ਜੇ ਹੁਣ ਲੈਣਾ ਹੁਣ ਲੈ ਲਵੇ, ਜੇ ਜਦ ਚਾਹੀਦਾ ਆਪਾਂ ਕ੍ਰਿਸ਼ੀ ਵਿਗਿਆਨ ਵਾਲੇ ਤੋਂ ਜਦ ਵੀ ਦਵਾ ਦਾਂਗੇ।
ਆਪਾਂ ਬੀਜ ਉਹਨੂੰ ਦੇਣਾ। ਨਾ ਨਾ, ਹੁਣ ਆਪਾਂ ਹੁਣੇ ਦਵਾ ਦੇਣਾ ਉਹਨੂੰ।
ਹੁਣੇ ਦੇ।
ਮੈਂ ਇਹਨੂੰ ਦੱਸਿਆ ਰਸ ਮੇਰੇ ਅੱਜ।
ਠੀਕ ਆ।
ਮੈਂ ਕਿਹਾ ਯਾਰ ਆਪਣੇ ਬੰਦੇ ਨੇ ਸੋਆਬੀਨ ਲਾਈ ਆ, ਬਹੁਤ ਚੰਗੀ ਹੋਈ ਆ ਫਸਲ। ਹਾਂ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਵੀ 1 ਕਿੱਲੇ ਕੁ ਦਾ ਬੀਜ ਦਵਾ।
ਮੇਰੇ ਤੇ ਹੋਰ ਬੰਦਿਆਂ ਨੇ ਬਹੁਤ ਨੇ ਮੰਗੀ ਜਿਹਨੇ ਡੰਗਰ ਰੱਖੇ ਵੇ ਆ।
ਹਾਂ।
ਕੁਆਂਟਲ ਕੁਆਂਟਲ ਅਗਲੇ ਫੀਡ ਚ ਪਵਾਉਂਦੇ ਹੋਣੇ ਆ।
ਵਧੀਆ ਬਾਈ, ਤੇਲ ਹੈ ਇਹ 'ਚ।
ਤੇਲ ਆ ਨਿਰੀ।
ਜਿਹੜਾ ਆਪਾਂ ਨੂੰ ਦੂਆ ਛਿਲਕਾ ਮਿਲਦਾ, ਉਹ 'ਚ ਤੇਲ ਥੋੜੀ ਆ, ਇਹ ਤਾਂ ਪੂਰਾ ਤੇਲ ਵਾਲੀ ਆ ਇਹ।
ਯਾਰ ਉਦਣ ਨਾ ਸਾਨੂੰ, ਮੈਂ ਤੈਨੂੰ ਦੱਸਦਾ, ਭੁੱਖ ਲੱਗੀ ਪਈ ਸੀ ਜਿੱਦਣ ਅਸੀਂ ਵੱਢੀ ਆ।
ਹਾਂ।
ਅਸੀਂ ਪੰਜ ਸੱਤ ਫਲੀਆਂ ਖਾ ਲਈਆਂ, ਮੁੜ ਕੇ ਸਰੀਰ ਬਾਗੋ ਬਾਗ।
ਬਾਈ ਤੇਲ ਆ।
ਤੇਲ ਜਾਨ ਆ ਇਹਦੇ ਚ।
ਫੁੱਲ ਜਾਨ ਆ ਇਹ 'ਚ।
ਮੰਨਦਾ ਬਾਈ, ਇਹ ਚ ਤਾਕਤ ਹੀ ਬਹੁਤ ਆ।
ਇਹ ਤਾਂ ਨਾ ਜਿੰਮ ਵਾਲੇ, ਜਿਹੜੇ ਜਿੰਮ ਵਾਲੇ ਮੁੰਡੇ ਆ, ਪੂਰੀ ਖਾਂਦੇ ਆ ਬਾਈ ਇਹਨੂੰ ਭਿਉਂ ਕੇ ਰਾਤ ਨੂੰ ਨਾ।
ਉਹੀ ਗੱਲ ਆ।
ਹਾਂ, ਜਿੰਮ ਵਾਲੇ ਜਿਹੜੇ ਕੋਚ ਆ ਨਾ, ਸਾਰਿਆਂ ਨੂੰ ਸੋਆਬੀਨ ਜ਼ਿਆਦਾ ਦੱਸਦੇ ਨੇ, ਸੋਆਬੀਨ ਖਾਓ, ਹੋਰ ਨਾ ਪ੍ਰੋਡਕਟ ਖਾਓ।
ਮੈਂ ਤੈਨੂੰ ਕਹਿੰਦਾ ਬਾਈ, ਬਹੁਤ ਜਾਨ ਆ। ਅਸੀਂ ਉਦਣ ਮੈਂ ਤੈਨੂੰ ਭੁੱਖ ਲੱਗੀ, ਕਿਉਂਕਿ ਦੁਪਹਿਰੇ ਨੂੰ ਆ ਗਿਆ ਮਸ਼ੀਨ ਵਾਲਾ, ਮੈਂ ਜਾਣਾ ਤਾਂ ਰੋਟੀ ਖਾਣ।
ਹਾਂ।
ਉਹ ਵਿਚਾਰਾ ਆ ਗਿਆ, ਕਹਿੰਦਾ, ਮੈਂ ਕਿਹਾ ਚੱਲ ਯਾਰ ਜਾਨੂ ਤੂੰ ਚੈੱਕ ਚੁੱਕ ਕਰਦਾ, ਫਾਂਟ ਲਾ ਲਾ, ਸਾਲੀ ਭੁੱਖ ਲੱਗੀ। ਮੈਂ ਕਿਹੜੇ ਜਿਕਣਾ ਹੁਣ ਖੜਾ ਖਾ ਗਿਆ, ਮੈਂ ਕਹਿੰਦਾ ਖੜਾ, ਰੋਟੀ ਮੁੜ ਕੇ ਯਾਦ ਹੀ ਨਹੀਂ ਰਹੀ।
ਅੱਛਾ।
ਰੋਟੀ ਖਾਣੀ ਆ।
ਬਾਕੀ ਪੇੜਾ ਵੀ ਬਹੁਤ ਮੋਟਾ ਹੋਇਆ ਹੈ, ਹਨਾ? ਮੈਂ ਤਾਂ ਬਾਈ ਦੇਖੀ ਆ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਫਸਲ ਹੁੰਦੀ। ਬਾਕੀ ਜਿਹੜੇ ਮੇਰੇ ਵੀਰ ਨੇ ਦੇਖੀ ਆ ਨਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਦੇ ਮੇਰੇ ਵੀਰ ਨੇ ਲਾਈ ਆ। ਬਾਕੀ ਆਪਣੇ ਬਾਈ ਇਹੀ ਗੱਲਾਂ ਤੋਂ ਲੋਕ ਡਰਦੇ ਆ ਨਾ ਇਹ ਚੀਜ਼ਾਂ ਲਾਉਣ ਤੇ, ਸੋਆਬੀਨ ਹੋ ਗਈ, ਵੀ ਇਹ ਪੱਕਦੀ ਨਹੀਂ ਹੈਗੀ ਟਾਈਮ ਗੱਲ। ਹੁਣ ਆ ਤੁਸੀਂ ਹਿਸਾਬ ਲਾ ਲਓ, ਨਾਲੇ ਸ਼ੌਰੇ ਦੇ ਵਿੱਚ ਆ ਨਾ, ਕੋਈ ਇਹਨੂੰ ਜ਼ਿਆਦਾ ਧੁੱਪ ਨਹੀਂ ਲੱਗਦੀ, ਕੋਈ ਪਾਣੀ ਨਹੀਂ ਲਾਇਆ, ਇਹ ਸਿਰਫ ਸਿੱਧੀ ਮੰਨ ਲਓ ਇੱਕ ਸਪਰੇਅ ਕਰੀ, ਜ਼ਰੂਰ ਕਰੀ ਇਹਨੇ।
ਇੱਕ ਹੋਰ ਵੀ ਆ, ਧਰਤੀ ਵੀ ਦੇਖ ਲੈ, ਨਿੱਗਰ ਚ ਬੀਜੀ ਜੀ ਵੀ ਆ। ਬੋਦੀ ਧਰਤੀ ਚ ਤਾਂ ਹੋਰ ਕਾਮਯਾਬ, ਆਪਾਂ ਨੇ ਦੇਖ ਲੈ ਨਿੱਗਰ ਧਰਤੀ ਚ ਬੀਜੀ ਨਾਲੇ ਇਹ। ਡਾਕਰ ਪੂਰੀ ਜੀਰੀ ਵਾਲੇ ਖੇਤਾਂ ਚ ਐਨ ਵਧੀਆ ਹੋਈ ਖੜੀ ਆ।
ਨਾਲੇ ਦਰਿਆ ਦਾ ਕੰਢਾ ਹੈ।
ਨਾਲੇ ਦਰਿਆ ਦਾ।
ਦਰਿਆ ਦੇ ਕੰਢੇ ਤੇ ਨਾਲੇ ਰੇਤਾ ਹੈ ਉਰੇ, ਹਨਾ? ਨਹੀਂ, ਫਰਕ ਆ ਬਾਈ, ਸੋਆਬੀਨ ਦੀ ਉਚਾਈ ਦਾ ਵੀ ਫਰਕ ਆ, ਹਰ ਫਲੀ ਦਾ ਵੀ ਫਰਕ ਆ। ਆਹ ਦੇਖੋ ਤੁਸੀਂ ਇੱਧਰ ਪੇੜੇ ਆ ਜਿਹੜੇ।
NINDER ਦੇਖ, ਜ਼ਮੀਨ ਦਾ ਬੂਟੇ ਤੋਂ ਫਰਕ ਪਤਾ ਲੱਗ ਜਾਂਦਾ, ਬੂਟਾ ਸਾਲ ਦਾ ਹਜੇ ਦੇਖ ਲਾ।
ਆਹ ਦੇਖ ਲਾ, ਸਾਲ ਦਾ ਬੂਟਾ ਕਿੱਥੇ ਚੱਲ ਗਿਆ, ਹਨਾ?
ਚਲੇ ਗਿਆ, ਦੇਖ ਲਾ, ਬੂਟਾ ਹੀ ਦੱਸਦਾ ਨਾ ਜ਼ਮੀਨ।
ਸੰਤ, ਫਿਰ ਜਿਹੜੇ ਇਹਦੇ ਪੱਤੇ ਹੁੰਦੇ ਆ, ਤੈਂ ਸਪਰੇਅ ਸਪਰੂ ਕਰੀ ਆ ਕਿ ਆਪੇ ਝੜ ਝੁੜ ਗਏ?
ਆਪੇ ਝੜੇ ਆ।
ਅੱਛਾ।
ਤੈਨੂੰ ਉਧਰਲਾ ਪਲਾਟ ਦਿਖਾਊਂਗਾ।
ਹਾਂ।
ਉਧਰਲੇ ਚ ਆਪਣੇ ਹਜੇ ਪੱਤੇ ਹੈਗੇ ਆ।
ਅੱਛਾ।
ਹਾਂ, ਉਹ ਪਰਲੇ 5 ਕਿੱਲੇ।
ਉਹ ਸੁਪਰ ਸੀਡਰ ਵਾਲੀ ਆ?
ਉਹ ਸੁਪਰ ਸੀਡਰ, ਉਹ ਵੀ ਦਿਖਾ ਦਿੰਦਾ।
ਸੁਪਰ ਸੀਡਰ ਨਾਲ ਕੇਰੀ ਆ ਉਹ?
ਸੁਪਰ ਸੀਡਰ ਨਾਲ ਕੇਰੀ ਆ।
ਅੱਛਾ, ਜਦੋਂ ਤੂੰ ਮੈਨੂੰ ਫੋਨ ਲਾਉਣ ਤਾਂ।
ਹਾਂ।
ਠੀਕ ਆ।
ਸੀਡਰ ਨਾਲ ਕੇਰੀ ਆ ਉਹ।
ਹਾਂ।
ਆਪਣੇ 16 ਫੁੱਟ ਤੇ ਬੂਟੇ ਆ, 7 ਫੁੱਟ ਸੁਪਰ ਸੀਡਰ ਨਾਲ ਕੇਰਤੀ ਸੀਗੀ, ਦੋ ਦੋ ਫਾਂਟਾਂ ਬਹੁਤ ਵਧੀਆ ਆਈਆਂ, ਨਜ਼ਾਰਾ ਰਿਹਾ ਉਰੇ ਤਾਂ ਹੁਣ ਭਈਆਂ ਤੇ ਵਢਾਉਣੀ ਪਈ ਆ ਇਹ।
ਇਹਦੇ ਵਿੱਚ। ਹਾਂ।
ਉਹਦੇ ਨਾਲ ਆਇਆ ਸੁਪਰ ਸੀਡਰ ਨਾਲ, ਇਹਦੇ ਵਿੱਚ ਦਾਣੇ ਨਹੀਂ ਗਿਰੇ।
ਆਹੋ, ਸਿੱਧੀ ਲਾਈਨ ਲੈ ਗਿਆ।
ਹਾਂ, ਸਿੱਧੀ ਲਾਈਨ ਲੈ ਗਿਆ।
ਠੀਕ ਆ।
ਆਹ ਚੱਕਰ, ਹੁਣ ਕਣਕ ਵੀ ਉਹ ਚ ਸੁਪਰ ਸੀਡਰ ਨਾਲ ਬੀਜੀ ਅਸੀਂ ਚੱਕਰ ਕਰਕੇ, ਮਸ਼ੀਨ ਕਰਕੇ।
ਹਾਂ ਹਾਂ।
ਤੇ ਹੁਣ ਮੈਂ ਕਿਹਾ ਫਿਰ ਜੇ ਆਪਾਂ ਵਿੱਚ ਦਾਣੇ ਰਲਾਉਂਦੇ ਮੁੜ ਕੇ ਫਿਰ ਭਈਆਂ ਦੀ ਲੇਬਰ ਪੈਂਦੀ ਆ।
ਆਹੋ, ਜਿਵੇਂ ਹੁਣ ਆਹ ਤਾਂ ਛਿੱਟਾ ਦਿੱਤਾ ਹੁਣ ਪਪੂਲਰ ਦੇ ਸਾਹਮਣੇ ਵੀ ਦਾਣਾ ਗਿਰ ਗਿਆ।
ਹਾਂ। ਤਾਂ ਗਿਰਿਆ ਵਾ ਉਰੇ ਬੂਟਿਆਂ ਦੀ ਜੜ 'ਚ। ਹਾਂ, ਇਹ ਫਿਰ ਆਇਆ ਨਾ ਰੂਟਾਵੀਟਰ ਨਾਲ ਬੀਜੀ ਤੀ ਇਹ।
ਇਹ ਰੂਟਾਵੀਟਰ ਦਾ ਛਿੱਟਾ ਦੇ ਕੇ ਬੀਜੀ ਦੀ। ਲੈ, ਛਿੱਟੇ ਵਾਲੀ ਆ ਬਾਈ ਇਹ।
ਦੇਖੋ ਤੁਸੀਂ ਐਨ ਵੀ ਫਸਲ ਆ ਜਿਹੜੀ ਪੂਰੀ ਹੈ ਨਾ, ਨਜ਼ਾਰੇਦਾਰ ਖੜੀ ਆ। ਹਾਈਟ ਦੇਖੋ, ਕੋਈ ਐ ਨਹੀਂ ਹੈਗਾ ਵੀ ਹਾਈਟ ਨਹੀਂ ਹੈਗੀ, ਹਾਈਟ ਵੀ ਪੂਰੀ ਆ ਔਰ ਫਲ ਵੀ ਪੂਰਾ। ਐ ਨਹੀਂ ਹੈਗਾ ਵੀ ਫਲ ਨਹੀਂ ਹੈਗਾ। ਨਹੀਂ, ਆਪਾਂ ਕਈ ਬੰਦੇ ਸੁਣਦੇ ਆ ਬਾਈ ਸੋਆਬੀਨ ਸਾਡੇ ਏਰੀਏ 'ਚ ਪਟਿਆਲੇ ਦਾ ਇੱਕ ਬੰਦੇ ਦੇ ਮੈਂ ਸੁਣੀ ਤੀ, ਬਹੁਤ ਦੇਰ ਹੋ ਗਈ ਗੱਲ। ਅੱਛਾ। ਕਹਿੰਦਾ ਬਾਈ ਅਸੀਂ ਲਾਈ ਤੀ, ਕਹਿੰਦਾ ਉਹ ਤਾਂ ਵਧੇ ਬਹੁਤ ਗਈ ਤੇ ਫਲੀ ਨਹੀਂ ਲੱਗੀ।
ਮੈਂ ਤੈਨੂੰ ਦੱਸਦਾ, ਡਰ ਅਸੀਂ ਵੀ ਗਏ ਤੇ।
ਹਾਂ।
ਇਹ ਵਧੀਆ ਜਾਵੇ ਯਾਰ। ਮੈਂ ਉਹਨਾਂ ਨੂੰ ਕਰਿਆ ਕ੍ਰਿਸ਼ੀ ਵਿਗਿਆਨ, ਉਹ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਊਂ ਕੋਈ ਬਿਮਾਰੀ ਬਮੂਰੀ ਸੀ? ਬਿਮਾਰੀ ਕੋਈ ਨਹੀਂ, ਕਹਿੰਦੇ ਟੈਨਸ਼ਨ ਨਾ ਲਓ।
ਹਾਂ।
ਤੇ ਗਾਹਾਂ ਜੇ ਜਾ ਕੇ ਨੀ ਚਿੱਟਾ ਜਿਹਾ ਫੁੱਲ ਆਇਆ, ਬਰੀਕ ਬਰੀਕ ਜਿਹਾ, ਮੈਂ ਕਿਹਾ ਕਿਆ ਫੁੱਲ ਆ ਇਹ, ਇਹਨੇ ਦਾ ਕਿਆ ਲੱਗਣਾ ਜੇ ਫੁੱਲ 'ਚ ਜਾਨ ਨਹੀਂ ਹੈਗੀ।
ਹਾਂ।
ਚੱਲ ਇਹਨੂੰ ਉਸ ਟਾਈਮ ਇਹ ਕੁਤੜਾ ਪਿਆ, ਜਿਸ ਟਾਈਮ ਉਹ ਫੁੱਲ ਜਿਹਾ ਪਿਆ। ਚੱਲ ਮੈਂ ਸਪਰੇਅ ਲਿਆਇਆ ਵਧੀਆ ਕਹਿ ਕੇ, ਸਪਰੇਅ ਮਰਾਤੀ ਭਈਏ ਤੋਂ।
ਹਾਂ।
ਚੱਲ ਭਈਆ ਵਿਚਾਰਾ ਕਹਿੰਦਾ ਤਾਂ ਹੈਗਾ, ਕਹਿੰਦਾ ਸਰਦਾਰ ਜੀ ਅੱਖਾਂ ਨਹੀਂ ਖੁੱਲ ਰਹੀਆਂ, ਸਪਰੇਅ, ਊਂ ਸਪਰੇਅ ਦੀ ਸਮੈਲ ਕੋਈ ਨਹੀਂ ਸੀਗੀ। ਪਰ ਸਪਰੇਅ ਦੱਸਦੀ ਤੀ, ਜਦੇ 10 ਮਿੰਟ ਚ ਕੁਤੜਾ ਬਾਹਰ ਭੱਜਦਾ ਤਾ।
ਹਾਂ।
ਉਹਤੇ ਬਾਅਦ ਬਾਈ ਇੰਨੀ ਕੁ ਫਲੀ ਪਈ ਇਹਨੂੰ। ਪਹਿਲਾਂ ਛੋਟੀ ਜਿਹੀ ਫਲੀ ਤੁਰਦੀ ਆ, ਮਾੜੀ ਜਿਹੀ।
ਆ ਹਰੀ ਜੀ, ਹਾਂ, ਨਰਮ ਜੀ, ਫੁੱਲ ਤੇ ਫਲੀ ਉਹ ਬਣਦੀ ਆ।
ਮਾੜੀ ਜਿਹੀ ਫਲੀ ਤੁਰੀ। ਮੈਂ ਕਿਹਾ ਯਾਰ ਇਹ ਕਿਆ, ਊਂ ਤਾਂ ਮੈਂ ਵੀਡੀਓ 'ਚ ਹੀ ਦੇਖੀ ਗਏ ਗੂਗਲ ਤੇ, ਖਾਸੀ ਲੰਬੀ ਲੰਬੀ ਫਲੀ। ਮੈਂ ਕਿਹਾ ਯਾਰ ਇਹਨੇ ਕਿਆ ਹੋਣਾ। ਉਹਤੇ ਬਾਅਦ ਜਦ ਜਿਉਂ ਜਿਉਂ ਦਿਨ ਜੇ ਟੱਪੀ ਗਏ, ਫਲੀ ਦੇਖੀ, ਦਾਣਾ ਦੇਖਿਆ ਵਿੱਚ, ਮੈਂ ਕਿਹਾ ਵਾਕਈ ਇਹ ਤਾਂ ਬਾਈ ਗੱਲ ਬਣ ਗਈ।
ਹਾਂ, ਫੇਰ ਦਿਲ ਖੁਸ਼ ਹੋ ਗਿਆ।
ਦਿਲ ਖੁਸ਼ ਹੋ ਗਿਆ, ਮੈਂ ਕਿਹਾ ਬਾਈ ਹੁਣ ਕਰੂ ਘਰ ਪੂਰਾ ਇਹ।
ਹਾਂ।
ਦੇਖ ਲੈ।
ਨਹੀਂ ਬਾਈ, ਤੇਰੀ ਦੱਸਤਾ ਤੈਨੂੰ ਮੈਂ ਵੀ ਤੇਰੀ ਕਿੱਲੇ ਦੀ ਇਹ 10 ਤੇ ਉੱਤੇ ਹੀ ਜਾਊਗੀ, ਥੱਲੇ ਨਹੀਂ ਜਾਂਦੀ।
ਅਸੀਂ ਕਹਿੰਦੇ ਆ ਵੀਰੇ 8 ਵੀ ਨਿਕਲਿਆ ਵੇ ਬਹੁਤ ਆ।
ਹਾਂ।
ਅਸੀਂ ਐਂ ਕਹਿੰਦੇ ਪਹਿਲੀ ਵਾਰੀ ਫਸਲ ਲਾਈ ਆਪਾਂ ਨੇ, 8 ਕੁਇੰਟਲ ਵੀ ਨਿਕਲਿਆ ਹੀ ਬਹੁਤ ਆ, ਸਾਡਾ ਘਰ ਪੂਰਾ।
ਸਹੀ ਗੱਲ ਆ, ਬੂਟਿਆਂ ਦੇ ਵਿੱਚ ਆ ਨਾ, ਨਹੀਂ ਤਾਂ ਆਪਾਂ ਕਿਆ ਕਹਿੰਦੇ ਆ ਵੀ ਨਾ ਤਾਂ ਇਹਦੇ ਵਿੱਚ ਝੋਨਾ ਲਾ ਸਕਦੇ ਆ।
ਯਾਰ ਮੈਂ ਤੈਨੂੰ ਦੱਸਦਾ, ਅਸੀਂ ਬਾਜਰਾ ਲਾਇਆ ਤਾ।
ਹਾਂ।
ਕਿਉਂਕਿ ਬੂਟਿਆਂ 'ਚ ਹੋਰ ਤਾਂ ਚਰੀ ਚੂਰੀ ਵਗੈਰਾ ਤਾਂ ਲੋਟ ਨਹੀਂ, ਐਡਵਾਂਟਾ ਬਾਜਰਾ ਬੀਜਿਆ ਪਹਿਲਾਂ ਤਾਂ। ਐਡਵਾਂਟਾ ਬਾਜਰਾ ਗਰਮੀ ਕਰਕੇ ਪਹਿਲਾਂ ਲੋਟ ਨਹੀਂ ਆਇਆ।
ਹਾਂ।
ਕੰਪਨੀ ਵਾਲੇ ਆਏ, ਦੇਖ ਦੂਖ ਕੇ ਮੁੜੇ, ਉਹਨਾਂ ਨੇ ਬੀਜ ਦਿੱਤਾ, ਦੁਬਾਰੇ ਬੀਜਿਆ।
ਹਾਂ।
ਉਹ ਪੈ ਗਿਆ ਡਬਲ ਖਰਚਾ ਪੈ ਗਿਆ। 700 ਰੁਪਏ ਕਿਲੋ ਬਾਜਰਾ, ਉਹ 4 ਕਿਲੋ ਕਿੱਲੇ ਦਾ ਪੈਂਦਾ, ਤੂੰ ਦੇਖ ਲਾ। ਉਹਦੇ ਬਾਅਦ ਉਹਦਾ ਰੇਟ ਲੱਗਿਆ 160, 70 ਕੁਇੰਟਲ।
ਕੁਇੰਟਲ।
60 ਰੁਪਏ ਭਈਏ ਲੈ ਗਏ, ਮੁੜ ਕੇ ਸੁੱਟ ਕੇ ਆਉਣਾ ਪਿਆ ਚੰਡੀਗੜ੍ਹ, ਖਰਚਾ ਪਿਆ। ਮੈਂ ਕਹਿੰਦਾ ਕਿੱਲੇ ਦਾ 5000 ਵੀ ਨਹੀਂ ਬਚਿਆ, ਖੇਤ ਵਿਹਲੇ ਕਰੇ ਅਸੀਂ।
ਹਾਂ।
ਹੁਣ ਇਹ ਤੂੰ ਦੇਖ ਤਾਂ ਸਹੀ।
ਸਹੀ ਗੱਲ ਆ, ਖਰਚਾ ਨਹੀਂ ਤੇ ਫਿਰ ਕੋਈ।
ਖਰਚਾ ਨਹੀਂ ਕੋਈ।
ਹੈ ਕਿ ਨਹੀਂ? ਇਹ ਤਾਂ ਤੂੰ ਚੱਲ ਬਈ ਤੈਨੂੰ ਦੇ ਕੇ ਆਉਣਾ ਪੈਣਾ, ਤਾਂ ਤੂੰ ਕਿਤੇ ਵੀਡੀਓ 'ਚ ਕੋਈ ਪਾ ਦੇਵੇਂ ਹੈ ਨਾ ਵੀ ਹਾਂ ਵੀ ਇੱਥੇ ਤੇ ਦੇਣੀ ਆ ਮੈਂ, ਕਿਤੇ ਨਹੀਂ ਜਾਣਾ, ਤੇਰੀ ਇੱਥੇ ਤੇ ਵੀ ਚੱਕ ਹੋਊਗੀ ਇਹ।
ਮੈਂ ਕਹਿੰਦਾ ਗਾਹਾਂ ਨੂੰ ਆਹੀ ਕਰਨਾ ਆਪਾਂ ਨੇ, ਫੁੱਲ ਜਿੰਨੀ ਹੈਗੀ ਆ ਉਧਰ 30-35 ਕਿੱਲੇ ਆ ਬੂਟਿਆਂ ਵਾਲੇ, ਸਾਰੀ ਬੀਜ ਦੇਣੀ ਆ। ਹੁਣ ਕੱਖ ਜਮਾ ਹੀ ਨਹੀਂ ਬੀਜਣੇ।
ਸਹੀ ਗੱਲ ਆ।
ਸਾਰੇ ਬੀਜਣੇ ਆ।
ਨਹੀਂ ਸਹੀ।
ਬੀਜਣੀ ਆ ਬਾਈ ਆਪਾਂ ਨੇ।
ਹਾਂ, ਨਹੀਂ ਫਸਲ ਵਧੀਆ ਖੜੀ ਆ ਬਾਈ। ਐਵੇਂ ਆਪਾਂ ਕਹੀਏ ਨਾ ਪੰਜਾਬ ਦੇ ਵਿੱਚ ਹੁੰਦੀ ਨਹੀਂ, ਆਪਣੀ ਧਰਤੀ ਨੂੰ ਮਾੜਾ ਕਹੀਏ।
ਹਾਂ।
ਵੀ ਆਹ ਦੇਖੋ ਮੁੰਡੇ ਨੇ ਕਰਕੇ ਦਿਖਾਤਾ। ਜਿਹੜੀ ਚੀਜ਼ ਆਪਣੇ ਲੋਕ ਕਹਿੰਦੇ ਤੇ ਨਾ ਵੀ ਇਹਨੂੰ ਫਲੀ ਨਹੀਂ ਲੱਗਦੀ ਜਾਂ ਇਹ ਫਸਲ ਹੁੰਦੀ ਨਹੀਂ, ਸੰਤ ਨੇ ਸਾਬਤ ਕਰਤਾ ਬਾਈ ਇਹ।
ਮੈਨੂੰ ਬਹੁਤ ਨੇ ਕਿਹਾ, ਕਹਿੰਦੇ ਇੱਧਰ ਏਰੀਆ 'ਚ ਕਿਸੇ ਨੇ ਵੀ ਨਹੀਂ ਲਾਈ।
ਯਾਰ ਆਪਣੇ ਪਤਾ ਕੀ ਆ ਸੰਤ, ਹੱਥ ਕਿਸੇ ਨੇ ਹਿਲਾਉਣਾ ਨਹੀਂ, ਹਿਲਾਉਣ ਵਾਲੇ ਨੂੰ ਹਿਲਾਉਣ ਨਹੀਂ ਦੇਣਾ।
ਹਿਲਾਉਣ ਨਹੀਂ ਦੇਣਾ।
ਆਪ ਕੁਝ ਕਰਨਾ ਨਹੀਂ, ਕਰਨ ਵਾਲੇ ਨੂੰ ਕੋਈ ਕਰਨ ਨਹੀਂ ਦੇਣਾ, ਹੈ ਕਿ ਨਹੀਂ?
ਮੈਂ ਨਾ ਇਸੇ ਮਾਰੇ ਡਰਦੇ ਨੇ, ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਚਾਰ ਥੈਲੀਆਂ ਦੇ ਬੀਜ ਦੀਆਂ ਘਰੇ ਪਈਆਂ।
ਹਾਂ।
ਮੈਂ ਬੀਜ ਜ਼ਿਆਦਾ ਲਿਆਇਆ ਤਾ।
ਹਾਂ।
ਮੈਨੂੰ ਯਾਰ ਜਦ ਲੋਕ ਕਹੀ ਯਾਰ ਨਹੀਂ ਹੋਣੀ, ਐ ਦਿਲ ਨੂੰ ਡਰ ਜਾ ਹੋ ਹੀ ਜਾਂਦਾ।
ਆਹੋ।
ਮੈਂ ਚੱਲ ਯਾਰ 10 ਕਿੱਲੇ ਆ, ਤੂੰ ਇੰਨੇ ਚ ਸੰਤ ਸਬਰ ਕਰ, ਹੋ ਗਈ ਤਾਂ ਵੀ ਠੀਕ ਆ, ਨਹੀਂ ਫਿਰ ਵਾਹ ਦਾਂਗੇ, ਕਣਕ ਬੀਜ ਦਾਂਗੇ ਅਗੇਤੀ।
ਹਾਂ। ਆਹੋ।
ਹੁਣ ਮੈਂ ਸੋਚ ਰਿਹਾ ਮੈਂ ਯਾਰ ਜੇ ਉਹ ਵੀ 4 ਕਿੱਲੇ ਬੀਜ ਦਿੰਦਾ। ਹੁਣ ਜੇ ਉਹ ਵੀ 4 ਕਿੱਲੇ ਬੀਜੇ ਦਿੰਦਾ, ਫਾਇਦਾ ਹੀ ਤਾਂ।
ਸਹੀ ਗੱਲ ਆ।
ਹੁਣ ਥੈਲੀਆਂ ਬੀਜ ਦੀਆਂ ਉੱਕਣੀ ਪਈਆਂ ਨੇ ਆਪਣੇ ਕੋਲ ਘਰੇ।
ਨਹੀਂ ਚੱਲ ਗਾਹਾਂ ਨੂੰ ਹੁਣ ਤਜਰਬਾ ਹੋ ਗਿਆ।
ਸਿਆਣੇ ਕਹਿੰਦੇ ਧੱਕੇ ਖਾ ਕੇ ਅਕਲ ਆਉਂਦੀ।
ਹਾਂ, ਬਦਾਮ ਖਾਣੇ ਗੱਲ ਨਹੀਂ, ਧੱਕੇ ਖਾ ਕੇ ਅਕਲ ਆਉਂਦੀ ਆ ਵੀਰੇ, ਇਹ ਗੱਲ ਸੱਚੀ ਆ ਸਿਆਣਿਆਂ ਦੀ ਕਹੀ ਹੋਈ ਵੀ ਬਦਾਮ ਖਾ ਕੇ ਨਹੀਂ ਬਾਈ ਅਕਲ ਆਉਂਦੀ, ਅਕਲ ਆਉਂਦੀ ਆ ਧੱਕੇ ਕਰਕੇ।
ਹੁਣ ਮੇਰੀ ਗੱਲ ਸੁਣ, ਹੁਣ ਹੋ ਗਈ, ਹੁਣ ਕੋਈ ਨਹੀਂ ਬੋਲਦਾ ਭਲਾ ਹਾਂ ਹੋਈ ਨਹੀਂ। ਜੇ ਨਾ ਹੁੰਦੀ 50 ਨੇ ਗੱਲਾਂ ਬਣਾਉਣੀਆਂ ਸੀ।
ਜਾਂਦੇ ਆਉਂਦੇ ਨੂੰ ਟੱਚਣਾ ਕਰਨੇ ਆ, ਸੋਆਬੀਨ ਵਾਲਾ ਆ ਗਿਆ।
ਵੱਢ ਲਈ ਸੋਆਬੀਨ, ਉਹ ਜਿਵੇਂ ਕਹਿੰਦੇ ਨਾ ਮੁੱਛਲ ਲਾਈ ਆ, ਉਹ ਕੰਮ ਕਰਨਾ ਤਾਂ ਲੋਕਾਂ ਨੇ।
ਹਾਂ। ਸਹੀ ਗੱਲ ਆ।
ਹਾਂ।
ਚੱਲ ਐਂ ਵੀ ਕਰਕੇ ਦਿਖਾਤਾ।
ਯਾਰ ਵੀਰੇ, ਇਹਦਾ ਨਾ ਤਾਂ ਰੇਟ ਘਟਣਾ।
ਹਾਂ, ਫਿਕਸ ਰੇਟ ਆ ਇਹਦਾ।
ਇਹਦਾ ਰੇਟ ਵਧਣਾ ਹੀ ਵਧਣਾ, ਕਿਉਂਕਿ ਐਂ ਦੇਖ ਆਪਣਾ ਜੇ ਆਪਾਂ ਆਮ ਮਨੁੱਖੀ ਵੀ ਖਾ ਰਹੇ ਆ, ਡੰਗਰ ਵੀ ਇਹਨੂੰ
ਯਾਰ ਬਹੁਤ ਪ੍ਰੋਡਕਟ ਚ ਪੈਂਦੀ ਆ ਇਹ।
ਬਹੁਤ ਚੀਜ਼ਾਂ 'ਚ।
ਹਾਂ ਬਾਈ ਜੀ, ਇਹਦਾ ਤੇਲ ਪਤਾ ਕਿੰਨਾ ਮਹਿੰਗਾ ਹੈ, ਸੋਆਬੀਨ ਦਾ ਆਇਲ।
ਉਹੀ ਗੱਲ ਹੈ ਨਾ।
ਹਾਂ, ਗੁਜਰਾਤ ਚ ਯਾਰ ਤੇਲ ਇਹੀ ਖਾਂਦੇ ਆ। ਬਾਕੀ ਇਹਦਾ ਤੇਲ ਬਾਈ ਬਹੁਤ ਨਿਕਲਣਾ, ਦਾਣੇ ਦੀ ਚਮਕ ਬਹੁਤ ਆ।
ਇਹਦਾ ਹੁਣ ਆਏ ਆਪਣੀ ਘਰ ਦੀ ਫਸਲ ਹੋ ਗਈ, ਦੇਖਾਂਗੇ ਸਰੋਂ ਦੇ ਤੇਲ 'ਚ ਦਮ ਜ਼ਿਆਦਾ ਜਾਂ ਇਹਦੇ 'ਚ, ਇਹਦਾ ਵੀ ਤੇਲ ਕਢਾਵਾਂਗੇ ਹੁਣ ਆਪਾਂ।
ਕੁਆਂਟਲ ਦਾ ਤੇਲ ਕਢਾ ਲਈਂ।
ਕਢਾ ਲੈਣਾ, ਕਢਾ।
ਠੀਕ ਆ, ਫੇਰ ਲੱਗੂ ਪਤਾ।
ਕਢਾ ਲੈਣਾ ਆਪਾਂ ਨੇ। ਹਾਂ।
ਇਹ ਤਾਂ ਬਾਈ ਬਿਮਾਰੀ ਨਹੀਂ ਹੈਗੀ ਸੰਤ।
ਉਹੀ ਹੈ ਨਾ, ਹੁਣ ਇਹ ਯਾਰ ਮੇਰੀ ਗੱਲ ਸੁਣ ਯਾਰ, ਇੱਕ ਸਪਰੇਅ ਆ, ਕੋਈ ਰੇਹ ਨਹੀਂ ਪਾਇਆ, ਕੁਛ ਨਹੀਂ ਪਾਇਆ, ਇੱਕ ਰੇਖ ਦੀ ਆਰਗੈਨਿਕ ਹੀ ਹੋ ਗਈ।
ਖਰਚਾ ਕੋਈ ਨਹੀਂ।
ਖਰਚਾ ਕੋਈ ਨਹੀਂ।
ਤਾਂ ਸਰੋਂ 'ਚ ਵੀ ਰੇਹ ਪਾਉਂਦੇ ਆ ਹਜੇ।
ਸਰੋਂ 'ਚ ਪੈਂਦਾ, ਸਰੋਂ ਤੋਂ ਸਪਰੇਅ ਵੀ ਹੁੰਦੀ ਆ, ਰੇਹ ਵੀ ਪੈਂਦੇ ਆ।
ਫੇਰ? ਫੇਰ?
ਬਿਨਾਂ ਰੇਹਾਂ ਤੇ ਸਪਰੇਅ ਉਹ ਤਾਂ ਹੁੰਦੀ ਓ ਨਹੀਂ ਸਰੋਂ ਦਾ।
ਫੇਰ ਇਹ 'ਚ ਕੋਈ ਖਰਚਾ ਨਹੀਂ ਕਰਿਆ, ਕੁਛ ਨਹੀਂ ਕਰਿਆ, ਇਹ ਬਿਨਾਂ ਰੇਹ ਸਪਰੇਅ ਦੇ ਜ਼ਹਿਰ ਤੇ ਬਿਨਾਂ ਹੀ ਹੋ ਗਈ ਇਹ। ਇਹ ਤਾਂ ਵਧੀਆ ਸਮਕੋ ਬਾਈ। ਲੈ ਕੇ ਜਾਊਂਗਾ ਮੈਂ ਵੀ 50 ਕਿਲੋ, ਜਦੋਂ ਵੱਢੇਂਗਾ ਨਾ ਘਰਾਂ ਲੈ ਗਿਆ ਤਾਂ ਪੱਖਾ ਪੁੱਖਾ ਲਾ ਕੇ ਜਿਹੜੀ ਮੋੜ ਕੇ ਲਿਆਈਂ ਉੱਥੇ।
ਮੈਂ ਸਾਫ਼ ਕਰਾ ਕੇ ਲਿਆਉਂਗਾ।
ਹਾਂ, ਬਾਕੀ ਦੱਸਿਓ ਬਾਈ ਕਮੈਂਟ ਕਰਕੇ ਜਰੂਰ ਵੀ ਕਿਹੜੇ ਮੇਰੇ ਵੀਰ ਨੇ ਹਨਾ ਖੇਤੀਬਾੜੀ ਇਹੋ ਜਿਹੀ ਕਰੀ ਆ ਕਦੇ। ਬਾਕੀ ਸੰਤ ਬਾਈ ਆਪਣਾ ਨੰਬਰ ਦੱਸ ਦੇ ਯਾਰ।
ਮੇਰਾ ਨੰਬਰ ਹੈਗਾ ਵੀਰੇ 99148 48440।
ਇਹ ਬਾਈ ਦਾ ਨੰਬਰ ਆ ਨਾ, ਕੋਈ ਹੋਰ ਜਾਣਕਾਰੀ ਵੀਡੀਓ ਦੇ ਵਿੱਚ ਰਹਿ ਗਈ ਹੋਵੇ ਤਾਂ ਇਹ ਬਾਈ ਗੈਲ ਹਨਾ ਸੰਤ ਕਾ ਕਨੈਕਟ ਕਰ ਲਿਓ। ਵੀ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ, ਸੋਆਬੀਨ ਦੀ ਫਸਲ ਆ ਜਿਹੜੀ ਹੈ ਨਾ ਪੰਜਾਬ ਦੇ ਵਿੱਚ, ਇਹ ਮੈਂ ਤਾਂ ਇਹਨੂੰ ਬਾਈ ਪਹਿਲੇ ਹੀ ਮੰਨੂਗਾ ਵੀ ਇਹਨੇ ਪਹਿਲੇ ਹੀ ਆਪਾਂ ਦੇਖੀ ਯਾਰ ਪਹਿਲੇ ਹੈ ਨਾ ਖੇਤ 'ਚ ਆ, ਨਹੀਂ ਆਪਾਂ ਕਦੇ ਸੋਆਬੀਨ ਨਹੀਂ ਦੇਖੀ ਪੰਜਾਬ ਦੇ ਵਿੱਚ। ਐਤਕੀ ਪਹਿਲੀ ਵਾਰ ਸੋਆਬੀਨ ਦੇਖੀ ਯਾਰ, ਸੋਆਬੀਨ ਵੀ ਇਹੋ ਜਿਹੀ ਦੇਖੀ ਆ ਜਿਹੜੀ ਕਦੇ ਮਹਾਰਾਸ਼ਟਰ ਐਮਪੀ ਦੇ ਵਿੱਚ ਨੌ ਚਾਰ ਚਾਰ ਦਰਖਤ ਇਕੱਠੇ ਕਰਕੇ ਵੀ ਐਡੀ ਲੰਬਾਈ ਨਹੀਂ, ਉੱਥੇ ਵੀ ਨਹੀਂ ਕਦੇ ਦੇਖੀ ਹੈਗੀ।
ਉੱਥੇ ਨਹੀਂ ਦੇਖੀ ਜਿਹੜੀ। ਜੜ ਤੇ ਲੈ ਕੇ ਉੱਪਰ ਤੱਕ ਫਲੀ।
ਆਹ ਜੜ ਦੇਖ ਲਓ ਇਹਦੀ, ਆਹ ਦੇਖੋ ਇਧਰ ਜੜ ਕਿਹੋ ਜਿਹੀ ਹੈ, ਜਿਵੇਂ ਨਾ ਉਹ ਬੂਟੀ ਜਿਹੀ ਹੁੰਦੀ ਆ, ਉਹਦੀ ਜੜ ਹੁੰਦੀ ਆ, ਕੋਈ ਉਹ ਦਰਖਤ ਲਾਇਆ ਹੁੰਦਾ, ਜਿਵੇਂ ਨਾ ਆਪਣੇ ਸਬਜ਼ੀਆਂ ਲਾਈਆਂ ਹੁੰਦੀਆਂ।
ਮੈਂ ਕਹਿੰਦਾ ਜਿਵੇਂ ਹਰ ਹਰ ਹੁੰਦੀ ਆ ਨਾ, ਐਂ ਲੱਗਦੀ ਆ।
ਸਹੀ ਗੱਲ ਆ।
ਹਰ ਹਰ ਖੜੀ ਆ।
ਬਾਕੀ ਜਿੱਦਣ ਵੱਢੂਗਾ ਸੰਤ ਬਾਈ ਹਨਾ, ਜ਼ਰੂਰਤ ਕੱਲ੍ਹ ਨੂੰ ਵੱਢਣੀ ਆ।
ਹਾਂ, ਕੱਲ੍ਹ ਨੂੰ ਆ ਜਾਣੀ ਮਸ਼ੀਨ, ਹਾਂ।
ਬਾਕੀ ਕੱਲ੍ਹ ਨੂੰ ਇਹ ਵੱਢਣੀ ਐ ਨੇ ਸੋਆਬੀਨ।
4-5 ਦਿਨ ਆਪਣੇ ਕੋਲ ਵਢਾਈ ਚੱਲਣੀ ਆ, ਆਪਾਂ ਤੈਨੂੰ ਫੇਰ ਫੋਨ ਕਰਕੇ ਬੁਲਾਵਾਂਗੇ, ਵਢਾਈ ਦੀ ਵੀ ਆਪਾਂ ਪਾਵਾਂਗੇ।
ਮੈਂ ਕਹਿੰਦਾ ਵੀ ਹਾਂ, ਕੱਲ੍ਹ ਨੂੰ ਬਾਈ ਇਹਦੇ ਲੱਗਣੀ ਆ ਮਸ਼ੀਨ, ਜਿਹੜੀ ਨੈਕਸਟ ਵੀਡੀਓ ਹੋ ਸਕਦਾ ਵੀ ਤੁਹਾਨੂੰ ਹਨਾ ਵਢਾਈ ਦੀ ਦਿਖਾਵਾਂਗੇ।
ਝਾੜ ਦਿਖਾਵਾਂਗੇ ਬਾਈ।
ਠੀਕ ਹੈ ਸੰਤ ਬਾਈ, ਧੰਨਵਾਦ ਤੇਰਾ ਬਾਈ ਬਹੁਤ ਬਹੁਤ। ਦੱਸਿਓ ਬਾਈ ਕਮੈਂਟ ਕਰਕੇ ਜਰੂਰ, ਕਿਹੜੇ ਮੇਰੇ ਵੀਰ ਨੇ ਹਨਾ ਐਕਸਪੈਰੀਮੈਂਟ ਕਰਨਾ ਜਾਂ ਕਰਿਆ ਹੋਇਆ, ਜਰੂਰ ਦੱਸਿਓ।